ਫੁੱਲ ਗਰੰਟੀ ਹੈ ਰਜਾਈ ਦੀ, ਜਮਾਂ ਹੈਵੀ ਰਜਾਈ ਹੈ।
ਹੂੰ
ਇਹਦੇ ਵਿੱਚ ਲੋਕੀ ਕਰਦੇ ਨੇ ਫਾਈਬਰ ਘੱਟ ਪਾਉਂਦੇ ਨੇ,
ਹੂੰ।
ਠੀਕ ਹੈ ਜੀ।
ਅਸੀਂ ਆਪਦੇ ਬ੍ਰਾਂਡ ਦੀ ਬਣਾਈ ਹੋਈ ਹੈ ਪੂਰੀ। ਆਪਦੇ ਬ੍ਰਾਂਡ ਨੂੰ ਕੋਈ ਮਾੜਾ ਬਣਾਊਗਾ ਜੀ?
ਨਾ, ਕੋਈ ਨਹੀਂ ਬਣਾਉਂਦਾ।
ਕੋਈ ਚਾਹੁੰਦਾ ਜੀ ਮੇਰਾ ਜਵਾਕ ਮਾੜਾ ਨਿਕਲੇ?
ਨਾ ਜੀ ਨਾ।
ਨਹੀਂ ਜੀ, ਨਹੀਂ।
ਇਹ ਰਜਾਈ ਸਾਨੇ ਵਧੀਆ ਕੁਆਲਿਟੀ 'ਚ ਵਧੀਆ ਫਾਈਬਰ ਪਾ ਕੇ ਬਣਾਈ ਹੋਈ ਹੈ।
ਸਹੀ ਗੱਲ।
ਠੀਕ ਹੈ ਜੀ।
ਇਹ ਰਜਾਈ ਦਾ ਸਾਡਾ ਰੇਟ ਪਿਛਲੇ ਸਾਲ 1500 ਸੀਗਾ ਸੇਲ ਦੇ ਵਿੱਚ, ਪਰ ਸਾਨੂੰ ਹੁਣ ਸਟਾਕ ਕਲੀਅਰ ਕਰਨਾ ਹੈ, ਸਾਨੇ ਆਏ ਰੇਟ ਤੋਂ ਵੀ ਘੱਟ ਕਰਦਾ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਫਿਰ ਠੀਕ ਹੈ ਜੀ।
ਨਗਦ ਜੀ, ਉਧਾਰ ਅਸੀਂ ਕਿਸੇ ਨਾਲ ਕਰਦੇ ਨਹੀਂ, ਸਮਾਨ ਦੇਖਣ ਵਾਸਤੇ ਨਹੀਂ ਦਿੰਦੇ ਕਿਸੇ ਨੂੰ।
ਠੀਕ ਹੈ ਜੀ।
ਅਗਲਾ ਸਾਨੂੰ ਖਰਾ ਸਮਝੇ, ਖੋਟਾ ਸਮਝੇ।
ਠੀਕ ਹੈ ਜੀ।
ਕੋਈ ਸਮਾਨ 'ਚ ਨੁਕਸ ਆ ਗਿਆ ਸਾਡਾ, ਬਦਲ ਕੇ ਮੋੜ ਕੇ ਵਾਪਸ ਕਰਕੇ ਲੈ ਜੀ, ਬਦਲਾ ਕੇ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਪੈਸੇ ਬਈ ਨਹੀਂ ਲਾਇਸੈਂਸ ਲਿਖਣ ਵਾਲੀ, ਨਗਦ ਪੈਸੇ ਦੇ ਸਮਾਨ ਵੇਚਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਗੂਗਲ ਪੇ ਕਰ ਜੇ, ਸਾਡੇ ਤੋਂ ਬਿੱਲ ਕਟਾ ਕੇ ਲੈ ਜੇ, ਪਰ ਰੇਟ ਸਾਡਾ ਫਿਕਸ ਹੈ ਜੀ, ਘੱਟ ਵੱਧ ਕਿਸੇ ਨਾਲ ਨਹੀਂ ਕਰਦੇ, ਚਾਹੇ ਕੋਈ ਮਰਜ਼ੀ ਆ ਜੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹ ਆਏ ਰੇਟ ਤੋਂ ਵੀ ਘੱਟ ਸਮਾਨ ਹੈ, ਬਸ
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਓਕੇ।
ਇੱਕੋ ਹੀ ਰੇਟ ਹੈ ਜੀ ਸਾਰੇ ਸਮਾਨ ਦਾ, ਕੋਈ ਮਰਜ਼ੀ ਲੈ ਜੇ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ Ashu handloom ਦੇ।
ਬਰੇਟਾ ਮੰਡੀ ਜੀ।
ਹਾਂਜੀ,
ਹਾਂਜੀ, ਜਿਹੜੀਆਂ ਉਰੇ ਆਈਟਮਾਂ ਨੇ ਬਾਕਮਾਲ ਨੇ, ਬਾਕੀ ਬਾਬੂ ਜੀ ਨਾਲ ਗੱਲ ਕਰਦੇ ਆ। ਤੇ ਇੱਕ ਗੱਲ ਆ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸਦੇ ਆ, ਉਰੇ ਭਾਰੀ ਮਾਤਰਾ ਦੇ ਵਿੱਚ ਇੱਕ ਸੇਲ ਲੱਗਣ ਜਾ ਰਹੀ ਹੈ ਤੇ ਭਾਰੀ ਇਹ ਡਿਸਕਾਊਂਟ ਮਿਲੂਗਾ। ਆਓ ਜੀ ਰੱਖੜੀਆਂ ਤੇ।
ਰੱਖੜੀਆਂ ਤੇ।
ਬਾਬੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਹੋਰ ਠੀਕ ਹੈ ਜੀ?
ਭੋਲਾ ਜੀ ਠੀਕ ਹੋ?
ਹਾਂਜੀ ਠੀਕ ਹੈ ਜੀ, ਵਧੀਆ ਜੀ।
ਹਾਂਜੀ ਭੋਲਾ ਜੀ।
ਦੱਸੋ ਜੀ ਫਿਰ ਆਪਣੇ ਆਈਟਮਾਂ ਬਾਰੇ।
ਭੋਲਾ ਜੀ, ਆਪਾਂ ਹੁਣ ਨਾ ਅਸੀਂ ਸਟਾਕ ਕਲੀਅਰ ਸੇਲ ਲਾ ਰਹੇ ਹਾਂ।
ਹਾਂਜੀ।
ਅਸੀਂ ਇਹ ਸ਼ੋਰੂਮ ਦੀ ਰੈਨੋਵੇਸ਼ਨ ਕਰਨੀ ਹੈ।
ਠੀਕ ਹੈ ਜੀ।
ਕੁਛ ਤਾਂ ਰੱਖੜੀਆਂ ਦਾ ਤਿਉਹਾਰ ਆ ਗਿਆ, ਜਨਮ ਅਸ਼ਟਮੀ ਦਾ ਤਿਉਹਾਰ ਆ ਗਿਆ, ਦੀਵਾਲੀ ਦਾ ਤਿਉਹਾਰ ਆ ਗਿਆ।
ਹਾਂਜੀ,
ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹ ਸ਼ੋਰੂਮ ਨੂੰ ਸਾਰਾ ਨਵਾਂ ਬਣਾ ਦੇਣਾ ਵਧੀਆ ਤਰੀਕੇ ਨਾਲ।
ਸਹੀ ਗੱਲ ਹੈ ਜੀ।
ਹੁਣ ਸਾਡੇ ਕੋਲ ਜਿਹੜਾ ਮਾਲ ਪਿਆ ਹੈਗਾ, ਮਾਲ ਸਾਰਾ ਨਵਾਂ ਹੀ ਹੈ,
ਠੀਕ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਸਾਨੂੰ ਵੇਚਣ ਵਾਸਤੇ ਮੰਗਾਇਆ ਹੋਇਆ ਨਵਾਂ, ਪਰ ਅਸੀਂ ਸੋਚਦੇ ਵੀ ਇਹਨੂੰ ਸਟਾਕ ਕਲੀਅਰ ਕਰ ਦਈਏ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਮਤਲਬ ਬੈਸਟ ਰੇਟ ਹੋਲਸੇਲ ਜਿਹੜਾ ਸਾਡਾ ਕੰਮ ਹੈ ਉਹ ਹੋਲਸੇਲ ਦਾ, ਸਾਡਾ ਸ਼ੋਰੂਮ ਦਾ ਬਾਜ਼ਾਰ 'ਚ ਰਿਟੇਲ ਦਾ, ਵੀ ਅਸੀਂ ਹੋਲਸੇਲ ਜਿਹੜੇ ਦੁਕਾਨਦਾਰਾਂ ਨੂੰ ਦਿੰਦੇ ਹਾਂ, ਵੀ ਉਹ ਵੀ ਕਮਾਈ ਛੱਡ ਕੇ ਆਪਦੀ ਹੋਲਸੇਲ ਵਾਲੀ ਵੀ ਆਹੀ ਰੇਟ ਵਾਂਗੂ ਸਮਾਨ ਤੁਹਾਨੂੰ, ਮਤਲਬ ਸਾਡਾ ਮਤਲਬ ਇੱਕੋ ਹੀ ਮੋਟਿਵ ਹੈ ਵੀ ਸਮਾਨ ਨੂੰ ਬਸ ਨਿਲ ਕਰਨਾ, ਵੀ ਇਹ ਸ਼ੋਰੂਮ ਨੂੰ ਅਸੀਂ ਤਰੀਕੇ ਨਾਲ ਬਣਾ ਸਕੀਏ।
ਠੀਕ ਹੈ ਜੀ। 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 ਤੇ ਫਿਰ ਨਾਲ ਨਾਲ ਜੀ ਝਾਤੀ ਮਰਵਾਓ ਜੀ ਸਮਾਨ ਤੇ ਵੀ।
ਹਾਂਜੀ ਹਾਂ, ਦੇਖੋ ਜੀ, ਪਹਿਲਾਂ ਤਾਂ ਪੜਦੇ ਨੇ ਜੀ, ਲਗਭਗ ਇਹ 60% ਲੈਸ ਤੇ ਪੜਦੇ ਨੇ ਸਾਰੇ ਜੀ ਇਹ।
ਹਾਂਜੀ, 60% ਲੈਸ ਜੀ।
ਹਾਂਜੀ ਹਾਂ, ਇਹ ਡਬਲ ਪੜਦੇ ਨੇ ਜੀ ਵਧੀਆ ਚ। ਆਹ ਦੇਖੋ,
ਠੀਕ ਹੈ ਜੀ।
ਹਾਂ, ਬਹੁਤ ਸੋਹਣੇ ਆ ਪਰਦੇ ਤਾਂ।
ਮੇਨ ਆਪਣੀ ਕੀ ਗੱਲ ਹੈ ਨਾ ਜੀ, ਪਰਦੇ ਦੀ ਜਿਹੜੀ ਸਿਲਾਈ ਹੈ ਆਪਣੀ ਡਬਲ ਕੰਨੀ ਫੋਲਡ ਹੁੰਦੀ ਹੈ, ਥੱਲੇ ਫੋਲਡਿੰਗ ਵਧੀਆ, ਬੈਲਟ ਲੱਗੀ ਹੁੰਦੀ ਹੈ ਪਰਦੇ ਦੇ ਆਪਣੇ ਤੇ, ਬਹੁਤ ਸੋਹਣਾ ਸਟਿਚਿੰਗ ਕਰਦੇ ਆ ਪਰਦੇ
ਠੀਕ ਹੈ ਜੀ। ਠੀਕ ਹੈ ਜੀ।
ਆਹ ਕਿੰਨਾ ਸੋਹਣਾ ਪਰਦਾ ਜੀ।
ਦੀ ਆਪਾਂ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਪਰਦੇ, ਠੀਕ ਹੈ ਨਾ, ਇਸ ਤਰ੍ਹਾਂ ਦੀ ਵੈਰਾਈਟੀ ਹੈ ਪਰਦੇ ਦੀ।
ਠੀਕ ਹੈ ਜੀ।
ਜੀ ਆਹ ਪਰਦਾ ਦੇਖੋ ਜੀ, ਇਹ ਪਰਦਾ ਜੀ 700 ਰੁਪਏ ਦਾ ਪਰਦਾ ਸੀਗਾ, ਠੀਕ ਹੈ ਨਾ ਜੀ, 770 80 ਰੁਪਏ ਪਰਦਾ ਮਤਲਬ ਲਗਭਗ ਇਹ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਜੀ ਹੁਣ ਕਿੰਨੇ ਦਾ ਇਹ?
ਹੁਣ ਇਹ ਪਰਦਾ 350 ਰੁਪਏ ਦਾ, ਕੱਪੜਾ ਕਿੱਡਾ ਮੋਟਾ ਹੈ ਜੀ,
ਲਓ ਜੀ।
ਬਸ 300 ਦਾ।
ਦੇਖੋ ਉੱਪਰ। ਹਾਂ, ਆਹ ਦੇਖੋ ਬੈਲਟ ਦੇਖੋ, ਪਰਦਾ 350 ਰੁਪਏ ਦਾ ਜੀ।
ਹਾਂਜੀ, ਕੱਪੜਾ ਵੀ ਬਾ ਕਮਾਲ ਹੈ।
ਹਾਂ, ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ।
ਆਹ ਬੈਲਟ ਬੁਲਟ ਲੱਗੀ ਹੋਈ ਹੈ ਸਾਰੇ ਪਰਦੇ ਬੰਨ੍ਹਣ ਵਾਸਤੇ ਜੀ,
ਠੀਕ ਹੈ ਜੀ।
ਹਾਂਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਮਤਲਬ ਜਿਵੇਂ ਆਹ ਪਰਦੇ ਨੇ ਦੇਖੋ ਜੀ, ਬਹੁਤ ਵਧੀਆ, ਸਾਰੇ ਡਿਸਕਾਊਂਟ ਨਾਲ ਪੂਰੇ ਰੇਟ ਲਿਖੇ ਹੋਏ ਨੇ, ਫਿਕਸ ਰੇਟ ਨੇ ਜੀ।
ਠੀਕ ਹੈ ਜੀ।
ਆਹ ਪਰਦਾ 250 ਰੁਪਏ ਦਾ ਜੀ, 250 ਰੁਪਏ ਦਾ ਜੀ।
250 ਦਾ ਜੀ।
ਸਾਰੇ ਪਰਦੇ ਆਪਣੇ ਕੰਨੀ ਫੋਲਡ ਹੋਣਗੇ, ਓਵਰਲਾਕ ਹੋਣਗੇ ਜੀ, ਬੈਲਟਾਂ ਲੱਗੀਆਂ ਹੋਣਗੀਆਂ ਪਰਦਿਆਂ ਉੱਪਰ, ਬਹੁਤ ਵਧੀਆ ਸਿਲਾਈ ਕੀਤੀ ਹੈ ਪਰਦਿਆਂ ਆਪਣੇ ਜੀ।
ਠੀਕ ਹੈ ਜੀ।
ਠੀਕ ਹੈ
ਇੱਕ ਆਪਣੇ ਕੋਲੇ ਜੀ ਆਹ ਕੱਪੜਾ ਹੈਗਾ, ਇਹ ਸਾਡੇ ਨਾ ਜੀ, ਸਾਡੇ ਕੋਲੇ ਜਿਵੇਂ ਪਰਦੇ ਵਿਕਣੋਂ ਹਟ ਗਏ ਮੰਨ ਲਓ, ਉਹ ਮਤਲਬ ਮਾਲ ਹੋ ਗਿਆ ਸਾਡੇ ਕੋਲੇ, ਡਿਸਕੰਟੀਨਿਊ ਕਰ ਗਿਆ ਸਾਨੇ ਮਾਲ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕੱਪੜਾ 150 ਮੀਟਰ ਵਾਲਾ, ਕੋਈ 200 ਵਾਲਾ, ਕੋਈ 250 ਵਾਲਾ, ਕੋਈ 300 ਵਾਲਾ, ਕੋਈ 400 ਵਾਲਾ।
ਠੀਕ ਹੈ ਜੀ।
ਆਹ ਦੇਖੋ ਜੀ, ਜਿਵੇਂ ਕਿਸੇ ਮੰਜਿਆਂ ਤੇ ਲਾਣਾ ਹੈ, ਕਿਸੇ ਨੇ ਪੇਟੀ ਮਾਰੀ ਕਵਰ ਬਣਾਉਣੇ, ਪਰਦੇ ਬਣਾਉਣੇ ਹੈ, ਆਪਣੇ ਵੀ ਆਹ ਦੇਖੋ ਜੀ, ਹੁਣ ਇਹ ਕੱਪੜਾ ਜੀ 170 ਮੀਟਰ ਦੀ ਖਰੀਦ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਕੱਪੜਾ ਲੈਣਾ ਜੀ, 50 ਰੁਪਏ ਮੀਟਰ ਦੇ ਦੂੰਗਾ ਸਾਰਾ ਕੱਪੜਾ, ਚਾਹੇ ਮੀਟਰ ਲੈਣਾ ਚਾਹੇ ਕਿਸੇ ਨੇ 20 ਮੀਟਰ ਲੈਣਾ, ਸਾਰਾ ਲੈਣਾ, 50 ਰੁਪਏ ਮੀਟਰ ਆਪਾਂ ਕੱਪੜਾ ਦੇ ਦਾਂਗੇ ਅਗਲੇ ਨੂੰ।
ਸਾਰਾ ਕੱਪੜਾ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਕਵਰ ਕੁਵਰ ਬਣਾਉਣ ਨੂੰ ਕਹਿੰਦੇ ਨੇ।
ਕੁਛ ਮਰਜ਼ੀ ਬਣਾਉਣਾ ਹੋਵੇ ਜੀ। ਬਹੁਤ ਆਹ ਦੇਖੋ ਕਿੰਨਾ ਕੱਪੜਾ ਪਿਆ ਜੀ। ਇਹ ਕੱਪੜਾ ਸਾਡਾ ਕੱਪੜਾ ਵਧੀਆ ਹੈ, ਕਿਸੇ ਤਰ੍ਹਾਂ ਦੀ ਖਰਾਬੀ ਨਹੀਂ ਕੱਪੜੇ 'ਚ। ਕੱਪੜਾ ਬੋਦਾ ਹੋ ਜੇ, ਤੁਹਾਡਾ ਰੰਗ ਨਿਕਲ ਜੇ, ਸੁੰਗੜ ਜੇ, ਮੇਰਾ ਕੱਪੜਾ ਵਾਪਸ ਕਰ ਜਿਓ, ਕੋਈ ਕਮੀ ਨਹੀਂ ਕੱਪੜੇ 'ਚ ਹੈਗੀ।
ਠੀਕ ਹੈ ਜੀ।
ਇਹ ਸਾਡੇ ਕੋਲ ਡਿਜ਼ਾਈਨ ਚੱਲਣੋਂ ਹਟ ਗਏ, ਸਾਡੇ ਕੋਲ ਇਹ ਡਿਜ਼ਾਈਨ ਚੱਲਣੋਂ ਹਟ ਗਏ ਸਾਡੇ ਕੋਲ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਬੈੱਡ ਸ਼ੀਟ ਹੈ ਸਾਡੀ ਆਪਦੀ ਬਣਾਈ ਹੋਈ, ਦੇਖੋ ਜੀ। ਆਹ ਦੇਖੋ ਜੀ, ਸਾਡਾ ਬ੍ਰਾਂਡ ਹੈ ਜੈਂਟਲ ਹੋਮ ਦੇ ਨਾਮ ਤੇ।
ਠੀਕ ਹੈ ਜੀ।
ਪਾਰਕਰ ਬੈੱਡ ਸ਼ੀਟ ਹੈ ਜੀ, 9 ਫੁੱਟ ਚੌੜੀ, 9 ਫੁੱਟ ਲੰਬੀ, ਨਾਲ ਕੋਆਰਡੀਨੇਟ ਪਿੱਲੋ ਸਰਾਣੇ ਨਾਲ। ਆਹ ਦੇਖੋ ਦਿਖਾਣਾ ਖੋਲ ਕੇ ਚੱਦਰ, 2100 ਰੁਪਏ ਦੀ MRP ਹੈ ਜੀ।
ਅੱਛਾ ਜੀ।
ਦੇਖੋ ਚੱਦਰ ਦਾ ਕੱਪੜਾ, ਰੰਗ ਨਿਕਲ ਜੇ, ਸੁੰਗੜ ਜੇ, ਬੂਰ ਆ ਜੇ, ਚਾਦਰ ਮੇਰੀ ਵਾਪਸ। ਦੇਖੋ ਜੀ,
ਠੀਕ।
ਹਾਂ ਜੀ।
ਪਿੱਛੇ ਜਾ ਪਹਿਲਾਂ ਕੱਪੜਾ ਦੇਖੋ ਹੱਥ ਲਾ ਕੇ ਜੀ। ਇੱਧਰਲਾ ਸਿਰਾ ਫੜੀ ਵੀਰੇ ਬੋਲੇ ਤੁਸੀਂ, ਇਹਦਾ ਮੈਡਮ ਇੱਧਰਲਾ ਸਿਰਾ ਫੜ ਲਓ। ਦੇਖੋ ਜੀ, 9 ਫੁੱਟ ਚੌੜੀ, 9 ਫੁੱਟ ਲੰਬੀ ਜੀ, ਨਾਲ ਦੋ ਸਰਾਣੇ ਕਵਰ, ਕੋਆਰਡੀਨੇਟ ਡਿਜ਼ਾਈਨਦਾਰ ਵਧੀਆ।
ਠੀਕ ਹੈ ਜੀ।
ਜਿਹੜਾ ਡਿਜ਼ਾਈਨ ਫੋਟੋਜ਼ ਦਿਖਾਇਆ ਆਪਾਂ ਨੇ ਜੀ, ਉਹੀ ਸਾਮਾ ਡਿਜ਼ਾਈਨ ਇਹ 'ਚ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਇਹਦੇ ਵਿੱਚ 25 ਡਿਜ਼ਾਈਨ ਨੇ ਆਪਣੇ ਕੋਲ ਜੀ।
ਠੀਕ ਹੈ ਜੀ।
2100 ਰੁਪਏ MRP ਇਹਦੀ ਜੀ।
ਅੱਛਾ ਜੀ।
ਇਹ ਬਾਜ਼ਾਰ ਦੇ ਵਿੱਚ ਇੱਧਰ ਵਿਕਦੀ ਹੈ 1100 ਰੁਪਏ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਆਪਾਂ 1100 ਰੁਪਏ ਨਹੀਂ ਦਿੰਦੇ, ਤੁਹਾਨੂੰ ਲਵਾਂਗੇ 1200 ਦੀ, ਪਰ 1200 ਦੇ ਵਿੱਚ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਦੇਵਾਂਗੇ ਆਪਾਂ।
ਠੀਕ ਹੈ ਜੀ। ਇੱਕ ਨਾਲ ਇੱਕ ਫਰੀ ਜੀ।
ਅੱਛਾ ਜੀ।
ਹਾਂਜੀ ਹਾਂ, ਤੁਹਾਡੇ ਤੋਂ ਲਵਾਂਗੇ 1200 ਰੁਪਿਆ, ਪਰ ਤੁਹਾਨੂੰ ਦੋ ਦੇਵਾਂਗੇ 1200 ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਦੋ ਦੇਵਾਂਗੇ ਜੀ।
ਕੱਪੜਾ ਬਸ ਮੂੰਹੋਂ ਬੋਲੋ ਕੱਪੜਾ ਜੀ।
600 ਦੀ ਪੈ ਗਈ ਜੀ।
ਹਾਂਜੀ ਹਾਂ, ਇੱਕ ਆਹ ਚਾਦਰ ਆਪਣੀ ਜੀ ਬਹੁਤ ਵਧੀਆ, ਬਹੁਤ ਸੋਹਣੀ ਬੈੱਡ ਸ਼ੀਟ ਹੈ ਜੀ, ਇਸ ਨੂੰ ਦਿਖਾਉਣਾ ਮੈਂ। ਆਹ ਦੇਖੋ ਜੀ ਫੋਟੋ, ਚਾਦਰ ਦੇਖੋ ਜੀ,
ਇਹੀ ਡਿਜ਼ਾਈਨ ਹੈ ਜੀ।
1650 ਰੁਪਏ ਦੀ MRP ਹੈ ਜੀ। ਬਾਜ਼ਾਰ ਦੇ ਵਿੱਚ ਜੀ ਇਹਦਾ ਚਾਦਰ ਦਾ ਘੱਟੋ ਘੱਟ ਤੁਹਾਨੂੰ ਚਾਦਰ ਮਿਲੂਗੀ 800 ਰੁਪਏ ਦੀ ਇਹ, ਲੈਸ ਕਰਕੇ, ਜੇ ਕੋਈ ਬੰਦਾ ਲੈਸ ਵੀ ਕਰੂਗਾ ਤਾਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਜੀ, ਸਾਮੀ ਚਾਦਰ ਹੋਊਗੀ ਫੁੱਲ ਸਾਈਜ਼ ਪੂਰੀ, ਨਾਲ ਸਰਾਣੇ ਵੀ ਸਾਵੇਂ ਹੋਣਗੇ ਜੀ। ਕੱਪੜਾ ਰੰਗ ਨਿਕਲ ਜੇ, ਸੁੰਗੜ ਜੇ ਮੇਰਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ,
ਬਹੁਤ ਵਧੀਆ ਜੀ, ਬਹੁਤ ਵਧੀਆ।
ਆਹ ਦੇਖੋ, ਇਹ ਵੀਰ ਜੀ 800 ਰੁਪਏ ਚਾਦਰ ਹੈ ਜੀ, ਲੈਸ ਕਰਨ ਤੋਂ ਬਾਅਦ 1650 ਰੇਟ ਹੈ ਇਹਦਾ, ਪਰ ਤੁਹਾਨੂੰ 800 ਦੇ ਦੋ ਦੇਵਾਂਗੇ ਜੀ ਆਪਾਂ, ਫੁੱਲ
ਇਹ ਵੀ ਇੱਕ ਨਾਲ ਇੱਕ ਫਰੀ ਹੈ ਜੀ। ਅੱਛਾ ਜੀ। 800 ਦੀਆਂ ਦੋ ਜੀ।
ਠੀਕ ਹੈ ਜੀ।
ਗਰੰਟੀ ਚਾਦਰ ਦੀ। ਕੱਪੜਾ ਦੇਖੋ ਹੱਥ ਲਾ ਕੇ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਜੀ, ਅੱਜ ਤੁਹਾਨੂੰ ਅੰਦਰ ਦਿਖਾਉਣਾ ਆਈਟਮ ਹੋਰ ਵਧੀਆ। ਆ ਗੱਦੇ ਨੇ ਜੀ ਆਪਣੇ ਕੋਲੇ। ਇਹ ਸਾਡੇ ਕੋਲ ਨਾ ਜੀ, ਮਤਲਬ ਜਿਵੇਂ ਅਸੀਂ 20 ਜੋੜੇ ਇੱਕ ਨਾਲ ਦੇ ਬਣਾਏ, ਸਾਡੇ ਕੋਲ ਇੱਕ ਜੋੜਾ ਬਚ ਗਿਆ ਲਾਸਟ ਤੇ ਆ ਕੇ, ਉਹਦੀ ਗਰੰਟੀ, ਮਾਲ ਵਧੀਆ ਪਾਇਆ ਹੋਇਆ, ਜੇ ਤੁਹਾਨੂੰ ਗਰੰਟੀ ਨਾਲ ਗਰੰਟੀ ਨਾਲ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਜੇ ਮੰਨ ਲਓ ਜੀ ਆਹ ਗੱਦਾ ਹੈਗਾ, ਮੰਨ ਲਓ ਜੀ ਆਹ ਗੱਦਾ ਹੈਗਾ, ਗੱਡੀ ਬਾਹਰ ਗੱਦਾ, ਆਹ ਦੇਖੋ ਜੀ ਆਹ ਗੱਦਾ ਜੀ, ਮੰਨ ਲਓ ਇਹ 5 ਇੰਚੀ ਗੱਦਾ ਜੀ, ਇਹ 5 ਸਾਲ ਦੀ ਗਰੰਟੀ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਜੇ ਤੁਸੀਂ ਇਹ ਸਾਡੇ ਕੋਲ ਸਟਾਕ ਕਲੀਅਰ ਸੇਲ ਹੈ ਇਹ, ਅਸੀਂ ਇਹਦੀ ਗਰੰਟੀ ਨਹੀਂ ਦਿੰਦੇ, ਗਰੰਟੀ ਦੇਵਾਂਗੇ ਜੇ ਤੁਹਾਨੂੰ ਲੈਣੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਗਰੰਟੀ ਨਾਲ ਜੀ ਇਹ ਗੱਦਾ 7000 ਰੁਪਏ ਦਾ ਜੋੜਾ, ਗਰੰਟੀ ਨਾਲ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹੀ ਗੱਦੇ ਦੀ ਗਰੰਟੀ ਹੈ ਜੀ, ਇਹੀ ਗੱਦੇ ਦੀ ਗਰੰਟੀ ਨਹੀਂ ਹੈਗੀ।
ਠੀਕ ਹੈ ਜੀ।
ਗਰੰਟੀ ਤਾਂ ਨਹੀਂ ਕਿ ਸਟਾਕ ਕਲੀਅਰ ਕਰ ਰਹੇ ਹਾਂ, ਪਰ ਜੇ ਤੁਹਾਨੂੰ ਗਰੰਟੀ ਨਹੀਂ ਲੈਣੀ ਸਾਡੇ ਤੋਂ ਤਾਂ ਇਹ ਗੱਦਾ 4000 ਰੁਪਏ ਜੋੜਾ, ਉਹ 7000 ਦਾ ਜੀ।
ਠੀਕ ਹੈ ਜੀ। ਹਾਂਜੀ। 4000 ਦਾ ਜੀ, ਉਹ 7000 ਦਾ। ਠੀਕ ਹੈ ਜੀ।
ਜੇ ਗੱਦਾ ਸਸਤਾ ਗੱਦਾ ਲੈਣਾ ਜੀ, ਗੱਦਾ ਸਾਡੇ ਕੋਲ 2000 ਰੁਪਏ ਸ਼ੁਰੂ ਹੋ ਜਾਂਦਾ ਹੈਗਾ, ਮਤਲਬ 1 ਸਾਲ ਦੀ ਗਰੰਟੀ ਵਾਲਾ।
ਠੀਕ ਹੈ ਜੀ। ਠੀਕ
ਪਰ ਸਟਾਕ ਕਲੀਅਰ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਲੈਸ ਕਰਕੇ ਤੁਹਾਨੂੰ ਗੱਦੇ ਦੇਵਾਂਗੇ। ਇਹਦਾ ਉਹ MRP ਦਾ 10,000 ਰੁਪਏ ਦੀ, 7000 ਦਾ ਅਸੀਂ ਵੇਚਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ।
ਜੇ ਹੁਣ ਵੀ ਤੁਹਾਨੂੰ 7000 ਦੇ ਦਾਂ ਗਰੰਟੀ ਨਾਲ, ਜੇ ਤੁਹਾਨੂੰ ਗਰੰਟੀ 5 ਸਾਲ ਦੀ ਲੈਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਰ ਤੁਹਾਨੂੰ ਜੇ ਬਿਨਾਂ ਗਰੰਟੀ ਦੇ ਲੈਣਾ 4000 ਰੁਪਏ ਜੋੜਾ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਲਓ, ਇਹ ਗੱਦੇ ਨਹੀਂ, ਅੰਦਰ ਬਹੁਤ ਗੱਦੇ ਪਏ ਨੇ ਜੀ, ਬਹੁਤ ਸਟਾਕ ਪਿਆ, ਜਿਹੜਾ ਕਿ 5-5 4-4 ਹਜ਼ਾਰ ਰੁਪਏ ਜੋੜਾ ਸਸਤਾ ਮਿਲ ਜੂਗਾ।
ਠੀਕ ਹੈ, ਸਮਝ ਗਏ। ਠੀਕ ਹੈ ਜੀ। ਠੀਕ ਹੈ ਜੀ।
ਚੀਜ਼ ਉਹੀ ਹੈ, ਅੰਦਰ ਬਾਹਰ ਲੋ ਚੀਜ਼ ਫਰਕ ਨਹੀਂ ਹੈ ਕੋਈ।
ਚੀਜ਼ ਹੋਈ। ਠੀਕ ਹੈ ਜੀ।
ਠੀਕ ਹੈ ਨਾ ਗੱਲ ਜੀ?
ਹਾਂਜੀ।
ਆਜੋ ਉਸ ਤੁਹਾਨੂੰ ਦਿਖਾਓ ਮੈਡਮ ਜੀ।
ਚੱਲ ਸਵੇਰੇ ਤੋਂ ਛੁੱਟੀ ਹੈ, ਫਿਰ ਕੱਲ ਨੂੰ ਸਹੀ।
ਬਾਕੀ ਜੀ ਆਪਣੇ ਕੋਲ ਚੱਦਰ ਹੈ ਬਜਾਜ ਦੀ, ਦੇਖੋ ਜੀ ਬਜਾਜ ਦੀ ਚੱਦਰ, ਬਹੁਤ ਕਾਟਨ ਦੀ ਚੱਦਰ ਹੈ, ਡਬਲ ਬੈੱਡ ਦੀ, ਨਾਲ ਸਿਰਹਾਣੇ ਕਵਰ ਨਹੀਂ, ਪਿਓਰ ਕਾਟਨ ਚ ਹੈ, ਪੱਕਾ ਰੰਗ ਹੈ ਜਮਾ ਜੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
90 ਬਾਈ 100 ਫੁੱਲ ਸਾਈਜ਼ ਚੱਦਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਚੱਦਰ ਬਾਜ਼ਾਰ ਦੇ ਵਿੱਚ 450 ਰੁਪਏ ਰੇਟ ਹੈ ਜੀ, 450 ਰੁਪਏ ਫਿਕਸ ਰੇਟ ਹੈ ਇਹਦਾ ਚੱਦਰ ਦਾ।
ਆਪਾਂ ਕਿੰਨੇ ਦੇ ਰਹੇ ਜੀ? ਅੱਛਾ ਜੀ।
ਆਪਣਾ ਰੇਟ 250 ਰੁਪਏ ਦਾ ਜੀ, 500 ਦੀਆਂ ਤੋਂ ਬਜਾਜ ਦੀ ਚੱਦਰ ਜੀ।
ਠੀਕ ਹੈ ਜੀ।
ਬਹੁਤ ਵਧੀਆ ਹੈ ਜੀ, ਪਿਓਰ ਕਾਟਨ ਹੈ ਨਾ।
ਠੀਕ ਹੈ ਜੀ।
ਹਾਂਜੀ ਹਾਂ, ਪਿਓਰ ਕਾਟਨ ਜੀ।
ਹੂੰ।
250 ਦਾ ਤਾਂ ਕੀ ਆਉਂਦਾ ਜੀ ਅੱਜ ਕੱਲ੍ਹ।
ਸਹੀ ਗੱਲ ਹੈ ਜੀ।
ਹਾਂਜੀ ਹਾਂ, ਕੁਛ ਵੀ ਨਹੀਂ ਆਉਂਦਾ ਵੀਰ ਜੀ। ਆ ਜਾਓ, ਤੁਹਾਨੂੰ ਹੋਰ ਦਿਖਾਵਾਂ ਆਈਟਮ।
ਗਲੀਚੇ ਗਲੂਚੇ ਵੀ ਨੇ ਹਨਾ।
ਆਹ ਜੀ ਬ੍ਰਾਂਡ ਹੈ ਗੁਲਮੋਹਰ ਦਾ, ਮਲਾਈਕਾ ਅਰੋੜਾ ਦੀ ਬ੍ਰਾਂਡ ਐਂਬੈਸਡਰ ਹੈ ਜੀ। ਦੇਖੋ ਮਲਾਈਕਾ ਅਰੋੜਾ ਦੀ ਬ੍ਰਾਂਡ ਐਂਬੈਸਡਰ ਹੈ ਜੀ।
ਠੀਕ ਹੈ ਜੀ।
ਇਹਦੇ ਵਾਸਤੇ ਤੁਹਾਨੂੰ ਕੋਈ ਵੀ ਸਮਾਨ ਲੈਣਾ ਵੀਰ ਜੀ, ਸਾਡੇ ਕੋਲੇ 40% ਲੈਸ ਤੇ ਹੈ।
ਅੱਛਾ ਜੀ।
ਤੁਹਾਨੂੰ ਬਾਹਰੋਂ 20 ਮਿਲ ਜੂ, 15 ਮਿਲ ਜੂ, 18 ਮਿਲ ਜੂ, ਤੋਂ ਵੱਧ ਨਹੀਂ ਮਿਲਦਾ।
ਠੀਕ ਹੈ ਜੀ।
ਅਸਲ ਲੋਕ ਲੈਸ ਕਰਦੇ ਨਹੀਂ ਹੈਗੇ।
ਠੀਕ ਹੈ ਜੀ।
ਸਾਡੇ ਤੋਂ MRP ਲੱਗੀ ਹੋਈ ਹੈ ਸਾਰੇ ਮਾਲ ਉੱਪਰ ਜੀ, ਕੰਪਨੀ ਦੀ MRP ਜੀ, ਕੰਪਨੀ ਦੀ ਰੇਟ ਨੇ, ਸਾਡੇ ਤੋਂ ਬਿੱਲ ਕਟਾ ਕੇ ਲੈ ਜਾਓ।
ਠੀਕ ਹੈ ਜੀ। ਠੀਕ ਹੈ ਜੀ।
40% ਲੈਸ ਤੇ ਓਰੀਜਨਲ ਮਾਲ ਦੀ ਸਾਡੀ ਗਰੰਟੀ ਹੈ।
ਠੀਕ ਹੈ ਜੀ।
ਠੀਕ ਹੈ।
ਗੁਲਮੋਹਰ ਦਾ ਆਈਟਮ ਹੈ ਜੀ ਇਹ, ਜਿਵੇਂ 3000 ਰੁਪਏ ਸੈੱਟ ਹੈ ਜੀ ਮੰਨ ਲਓ ਇਹ।
ਠੀਕ ਹੈ ਜੀ।
ਇਹਦੇ ਨਾਲ ਇੱਕ ਤਾਂ ਬੈੱਡ ਸ਼ੀਟ ਆ ਗਈ ਵਧੀਆ ਦੇਖੋ ਸਿਰਹਾਣੇ ਨਾਲ, ਇਹਦੇ ਨਾਲ ਕੰਬਲ ਹੈ ਜੀ ਬਹੁਤ ਵਧੀਆ।
ਹਾਂਜੀ।
ਦੇਖੋ ਏਸੀ ਕੰਬਲ ਮੈਡਮ, ਪੂਰੀ ਸਰਦੀ ਵਾਲਾ ਕੰਬਲ ਹੀ ਲੈ ਸਕਦੇ ਹੋ, ਚਾਹੇ ਏਸੀ ਸਮਝ ਲਓ ਇਹਨੂੰ।
ਇਹ ਏਸੀ ਕੰਬਲ ਹੈ, ਹੈਂ? ਠੀਕ।
ਸਾਈਜ਼ ਦੇਖੋ ਕੰਬਲ ਦਾ ਪਹਿਲਾਂ ਕਿੱਡਾ ਵੱਡਾ ਹੈਗਾ, ਸੌਫਟ ਦੇਖੋ ਕਿੰਨਾ ਹੱਥ ਲਾ ਕੇ।
ਹੂੰ।
ਠੀਕ ਹੈ ਜੀ।
ਬਹੁਤ
ਹੁਣ ਮਲਾਈਕਾ ਅਰੋੜਾ ਕਿੱਡੀ ਵੱਡੀ ਬ੍ਰਾਂਡ ਐਂਬੈਸਡਰ ਹੈ, ਕਿੱਡੀ ਐਕਟਰ ਨਹੀਂ ਹੈ, ਉਹਦਾ ਬ੍ਰਾਂਡ ਐਂਬੈਸਡਰ ਬਣੀ ਹੋਈ ਹੈ ਕੰਪਨੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਗੱਲ ਦੀ ਬਣਦੀ ਹੈ ਨਾ ਜੀ, ਕਈ ਕਰੋੜ ਰੁਪਏ ਲੈਂਦੀਆਂ ਬ੍ਰਾਂਡ ਐਂਬੈਸਡਰਾਂ।
ਠੀਕ ਹੈ ਜੀ।
ਆਮ ਬੰਦਾ ਤੁਹਾਨੂੰ ਬ੍ਰਾਂਡ ਐਂਬੈਸਡਰ ਬਣਾ ਨਹੀਂ ਸਕਦਾ ਕਿਸੇ ਨੂੰ,
ਸਹੀ ਗੱਲ ਆ।
ਠੀਕ ਹੈ ਜੀ।
ਉਹ 'ਚ ਕੁਆਲਿਟੀ ਦਾ ਦਮ ਹੁੰਦਾ ਹੈਗਾ।
ਹਾਂਜੀ ਹਾਂ, ਇਹ ਤਾਂ ਗੱਲ ਹੈ।
ਇਹ 3000 ਰੁਪਏ ਦੀ ਆਈਟਮ ਨਾਲੋਂ 1800 ਰੁਪਏ ਦੀ ਹੈ।
1800।
ਹਾਂਜੀ, ਬਹੁਤ ਸ਼ਾਨਦਾਰ ਚੀਜ਼ਾਂ ਨੇ ਜੀ। ਗਲੀਚੇ ਜੀ ਗੁਰਦੁਆਰਾ ਸਾਹਿਬ ਵਾਸਤੇ, ਮੰਦਰਾਂ ਵਾਸਤੇ, 60 ਫੁੱਟ ਲੰਬੇ, 9 ਫੁੱਟ ਚੌੜੇ, 4 ਫੁੱਟ ਚੌੜੇ, 5 ਫੁੱਟ ਚੌੜੇ, 7 ਫੁੱਟ ਚੌੜੇ, ਜਿਹੋ ਜਿਹਾ ਮਰਜ਼ੀ ਸਾਈਜ਼।
ਹੂੰ।
ਬਾਜ਼ਾਰ ਨਾਲੋਂ ਕੀ ਪਾਣੀਪਤ ਨਾਲੋਂ ਵੀ ਘੱਟ ਰੇਟ ਦੇਵਾਂਗੇ ਜੀ।
ਬਹੁਤ
ਅੱਛਾ ਜੀ।
ਸਾਡਾ ਜੀ ਸਾਰਾ ਮਾਲ ਆਉਂਦਾ ਸਿੱਧਾ ਫੈਕਟਰੀਆਂ ਚੋਂ।
ਸੋਹਣੇ ਨੇ।
ਠੀਕ ਹੈ ਜੀ।
ਹਾਂਜੀ ਹਾਂ, ਸਾਡਾ ਸਾਰਾ ਮਾਲ ਸਿੱਧਾ ਫੈਕਟਰੀ 'ਚ ਆਉਂਦਾ ਜੀ। ਆਹ ਦੇਖੋ, ਆਹ ਦੇਖੋ ਜੀ ਗਲੀਚਾ,
ਮਤਲਬ ਕਿ ਤੁਹਾਡਾ ਹੋਲਸੇਲ ਦਾ ਕੰਮ ਹੈ ਜੀ।
ਹੋਲਸੇਲ ਦਾ ਹੀ ਹੈ।
ਇਹ 9 ਬਾਈ 12 ਦਾ ਗਲੀਚਾ ਵੀਰ ਜੀ, ਵਧੀਆ ਟੌਪ ਦਾ ਗਲੀਚਾ, 1800 ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਆਪਣਾ ਰੇਟ 1000 ਰੁਪਏ ਹੈ, 1000 ਰੁਪਏ ਦਾ, 9 ਫੁੱਟ ਚੌੜਾ, 12 ਫੜਾਈ ਸਾਈਜ਼ ਖੋਲੀ ਪੂਰਾ, 80 ਸਿਰਾ ਫੜੋ ਗਲੀਚੇ ਦਾ ਜੀ।
1000 ਰੁਪਏ। ਵਾਹ, ਕਿਆ ਬਾਤ ਹੈ ਜੀ।
ਆ ਬੜੀ ਬੁੱਟੇ ਤੇ ਲਾ ਕੇ ਆ ਦੇਖੋ ਜੀ, ਛੱਡ ਦੇ, ਆਹ ਵੀਡੀਓ ਬਣਾਉਂਦੇ। ਆ ਦੇਖੋ ਜੀ, ਆ ਦੇਖੋ ਜੀ, 9 ਫੁੱਟ ਚੌੜਾ, 12 ਫੁੱਟ ਲੰਬਾ।
ਹੋਰ ਕੀ, ਦੇਖ ਲਓ।
ਤੁਸੀਂ ਇਹਦੇ 15 ਬੰਦੇ ਆਰਾਮ ਨਾਲ ਬਿਠਾ ਸਕਦੇ ਹੋ।
ਡਿਜ਼ਾਈਨ ਵੀ ਜੀ,
ਤੁਹਾਡਾ ਗਲੀਚਾ ਗੱਲ ਖਰਾਬ ਹੋ ਜੀ, ਮੇਰੀ ਜ਼ਿੰਮੇਵਾਰੀ ਹੈ ਜੀ।
ਹੂੰ, ਬਹਿ ਜਾਣਗੇ, ਸਹੀ ਗੱਲ ਹੈ।
ਨਾ ਡਿਜ਼ਾਈਨ ਵੀ ਸਿਰਾ ਗੱਲਬਾਤ ਹੈ ਜੀ।
ਹਾਂਜੀ ਹਾਂ ਜੀ, ਸੋਫਾ ਕਵਰ ਨੇ। ਆਹ ਦੇਖੋ ਏਸੀ ਕੰਫਰਟਰ। ਅੱਜ ਕੱਲ੍ਹ ਕੀ ਹੈ, ਬਾਜ਼ਾਰ 'ਚ ਡੁਪਲੀਕੇਸੀ ਆ ਰਹੀ ਹੈ। ਹਲਕੀ ਆਈਟਮ ਅਸੀਂ ਸੈਂਪਲ ਮੰਗਾਇਆ ਹੋਇਆ ਜੀ।
ਹਾਂਜੀ।
ਇਹ ਬਾਜ਼ਾਰ 400 ਤੋਂ 20 ਵੇਚੀ ਜਾਂਦੇ ਨੇ ਡਬਲ ਦਾ ਏਸੀ ਕੰਫਰਟਰ, ਪਰ ਇਹਦਾ ਫਾਇਦਾ ਨਹੀਂ ਵੀ ਜੀ ਕੋਈ ਲੈਣ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਸਾਰਾ ਵਜਨ ਹੈਗਾ 1200 ਗ੍ਰਾਮ।
ਠੀਕ ਹੈ ਜੀ।
ਇਹਦਾ ਤੋਂ ਮਤਲਬ ਹੈ ਨਹੀਂ ਕੰਮ ਦੀ ਚੀਜ਼ ਵਧੀਆ,
ਠੀਕ ਹੈ ਜੀ, ਵੀ ਚੱਲਣ
ਖ਼ਰਾਬ ਹੋ ਜਾਂਦੇ ਆ।
ਖਰਾਬ ਨਹੀਂ ਹੁੰਦਾ ਜੀ, ਮਤਲਬ ਕੁਛ ਨਹੀਂ ਹੁੰਦਾ ਕੱਪੜੇ ਦਾ ਸਾਈਜ਼ ਛੋਟਾ ਇਹਦਾ।
ਵਾਲੀ ਚੀਜ਼ ਨਹੀਂ ਜੀ। ਠੀਕ ਹੈ ਜੀ।
ਆਹ ਦੇਖੋ ਜੀ, ਤੁਹਾਨੂੰ ਦਿਖਾਉਣਾ ਮੈਂ। ਇਹਦਾ ਵਜਨ ਹੈਗਾ ਜੀ 1650 1700 ਗ੍ਰਾਮ, ਜਿਹੜੀ ਆਈਟਮ ਤੁਹਾਨੂੰ ਮੈਂ ਦੇ ਰਿਹਾ। ਇਹਦਾ ਸਾਈਜ਼ ਚੱਕ ਕੇ ਦੇਖਿਓ ਮੈਡਮ,
ਹੂੰ।
ਇਹਦਾ ਸਾਈਜ਼, ਇਹ 'ਚ ਫਾਈਬਰ ਵਧੀਆ ਪਾਈ ਹੋਈ ਹੈ, ਕੱਪੜਾ ਵਧੀਆ ਲਾਇਆ ਹੋਇਆ ਜੀ। ਆਹ ਦੇਖੋ, ਆਹ ਫੜੋ ਸਿਰਾ ਜੀ, ਫੁੱਲ ਸਾਈਜ਼ ਪੂਰਾ, ਰਿਵਰਸੀਬਲ ਪੀਸ ਨੇ ਜੀ। ਆਹ ਦੇਖੋ ਜੀ, ਆਹ ਦੇਖੋ, ਰਿਵਰਸੀਬਲ ਪੀਸ ਨੇ ਜੀ ਸਾਰੇ, ਪੂਰੇ ਫੁੱਲ ਸਾਈਜ਼, 90 100 ਪੂਰਾ ਸਾਈਜ਼ ਵੀਰ ਜੀ ਕੰਫਰਟਰ ਦਾ, ਪੂਰੀ ਰਿਵਰਸੀਬਲ ਪੀਸ ਨੇ।
ਹੂੰ, ਬਹੁਤ ਵਧੀਆ ਨੇ। ਹੂੰ।
ਦੇਖੋ ਜੀ, ਇਹ ਵੀ ਜੀ ਬਹੁਤ ਵਧੀਆ ਆਈਟਮ ਹੈ ਜੀ, 2250 ਰੁਪਏ ਦੀ ਆਈਟਮ ਹੈ।
ਹਾਂਜੀ।
ਇਹ ਆਪਾਂ ਤੁਹਾਨੂੰ 1200 ਦੇ ਦੋ ਦੇਵਾਂਗੇ ਜੀ, ਦੋ ਪੀਸ,
ਠੀਕ ਹੈ ਜੀ। 1200 ਦੀਆਂ ਦੋ ਜੀ।
ਦੋ।
600 ਰੁਪਏ ਦਾ ਪੀਸ ਜੀ।
ਵਾਹ।
ਤੁਸੀਂ 200 ਵੱਧ ਲਾ ਕੇ ਬਾਜ਼ਾਰ ਨਾਲੋਂ ਘਟੀਆ ਚੀਜ਼ ਲੈਣ ਦੀ ਬਜਾਏ ਜਿਹੜੀ ਚੱਲੇ ਨਾ, ਵਧੀਆ ਚੀਜ਼ ਲੈ ਕੇ ਜਾਓ, ਠੀਕ ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੁਹਾਨੂੰ ਇਹ ਤੋਂ ਸਸਤਾ ਕਿਤੇ ਨਹੀਂ ਮਿਲ ਸਕਦਾ ਜੀ, ਜਿਹੜੇ ਮੈਂ ਤੁਹਾਨੂੰ ਚੀਜ਼ ਦੇ ਰਿਹਾ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਜੇ ਸੈੱਟ ਲੈਣਾ ਪੂਰਾ ਇਹਦੇ ਨਾਲ ਦਾ, ਕਿੱਥੇ ਸੈੱਟ? ਆ ਲਓ ਜੀ, ਸੈੱਟ ਹੈ ਮੈਡਮ ਇਹਦੇ ਨਾਲ ਦਾ ਪੂਰਾ। ਜਿਹਨੂੰ ਚਾਦਰ ਦਿਖਾਈ ਸੀ ਬਾਹਰ ਮੈंने 400 ਵਾਲੇ ਦੇ ਨਾਲ ਦੀ, ਇਹ ਸੈੱਟ
ਹਾਂਜੀ।
ਹਾਂਜੀ ਹਾਂਜੀ।
ਪੂਰਾ 1000 ਰੁਪਏ ਦਾ ਜੀ।
ਪੂਰਾ ਹਜ਼ਾਰ।
2500 ਰੁਪਏ MRP ਹੈ, 2499 ਜੀ, ਸੈੱਟ ਪੂਰਾ 1000 ਰੁਪਏ ਦਾ।
ਠੀਕ ਹੈ ਜੀ।
ਹੂੰ।
ਜਿਹਨੂੰ ਦਿਖਾਈ ਸੀ ਨਾ ਬਾਹਰ ਚਾਦਰ ਮੈंने ਡਿਜ਼ਾਈਨ ਵਾਲੀ, 400 ਚਾਦਰ, 600 ਦਾ ਕੰਫਰਟ, 1000 ਰੁਪਏ ਸੈੱਟ ਹੋ ਜੀ ਪੂਰਾ।
ਹਾਂਜੀ ਹਾਂ, ਦੇਖੀ ਸ਼ੁਰੂ, ਹਾਂਜੀ, ਸ਼ੁਰੂ 'ਚ ਦੇਖੀ। ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਬਾਕੀ ਸਾਡੇ ਕੋਲ ਰਜ਼ਾਈਆਂ ਨੇ ਜੀ, ਡਬਲ ਦੇ ਇਹਦੇ ਨਾਲ ਦੀ, ਡਬਲ ਦੇ ਕੱਟ ਕੇ ਆ ਚੱਕ ਲਿਆ, ਚੱਕ ਲਿਆ, ਚੱਕ ਲਿਆ।
ਹੂੰ।
ਆ ਜਾਓ ਜੀ, ਆ ਦੇਖੋ ਸਾਡੇ ਕੋਲ ਰਜ਼ਾਈਆਂ ਨੇ ਸਾਡੇ ਕੋਲ ਜੀ।
ਹਾਂਜੀ।
ਆ ਲਓ ਜੀ, ਰਜ਼ਾਈ ਦੇਖੋ ਜੀ ਡਬਲ ਬੈੱਡ ਦੀ, ਇੱਧਰ ਫੜ ਲਓ ਜੀ।
ਬਹੁਤ ਸੋਹਣੇ ਕਲਰ ਹੈਗੇ ਇਹਦੇ।
ਇਹ ਬ੍ਰਾਂਡਡ ਰਜ਼ਾਈਆਂ ਸਾਰੀਆਂ, ਕਿੰਗਫਿਸ਼ਰ ਦੀ, ਜੈਂਟਲ ਹੋਮ ਦੀਆਂ, ਰਿਵਰਸੀਬਲ ਪੀਸ ਨੇ ਜੀ, ਪੂਰੀਆਂ ਗਰਮ ਰਜ਼ਾਈਆਂ ਨੇ ਜੀ।
ਠੀਕ ਹੈ ਜੀ।
ਲਗਭਗ ਇਹ 'ਚ 4 ਕਿਲੋ ਵਜਨ ਹੁੰਦਾ। ਜਿਹੜੇ ਕੈਨੇਡਾ ਕਨੂਡਾ ਚ ਵਗ ਜਾਂਦੇ ਨੇ, ਪੂਰੀ ਠੰਡ ਪੈਂਦੀ ਹੈ, ਉਹਨਾਂ ਵਾਸਤੇ ਪੂਰੀ ਵਧੀਆ ਚੀਜ਼ ਹੈ ਇਹ।
4 ਕਿਲੋ ਜੀ। ਹਾਂਜੀ। ਠੀਕ ਹੈ ਜੀ।
ਇਹ ਰਜ਼ਾਈ ਵੀ ਜੀ 3500 ਰੁਪਏ ਦੀ MRP ਹੈ।
ਠੀਕ ਹੈ ਜੀ।
ਇਹ ਰਜ਼ਾਈ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਬਹੁਤ ਮਤਲਬ ਲੋਕਾਂ ਨੇ ਉਹ ਗੰਦ ਮਚਾਇਆ ਹੋਇਆ, ਕੰਪੀਟੀਸ਼ਨ ਕੀਤਾ ਹੋਇਆ, 1500 ਤੋਂ ਘੱਟ ਨਹੀਂ ਦਿਸਦਾ।
ਠੀਕ ਹੈ ਜੀ।
ਆਹ ਜਿਹੜੀ ਮੈਂ ਚੀਜ਼ ਤੁਹਾਨੂੰ ਦੇ ਰਿਹਾ, ਮੇਰਾ ਰੇਟ 1000 ਰੁਪਏ ਦਾ ਜੀ, 1000 ਰੁਪਏ ਦਾ ਡਬਲ
ਠੀਕ ਹੈ ਜੀ। ਸਿਰਫ 1000 ਰੁਪਈਆ ਜੀ।
ਹੂੰ।
ਬੈੱਡ ਦੀ ਰਜ਼ਾਈ, ਫੁੱਲ ਸਾਈਜ਼ ਪੂਰਾ।
ਡਬਲ ਬੈੱਡ ਜੀ।
ਸਿਰਾ ਫੜੋ ਬੇਟਾ, ਆਹ ਸਿਰਾ ਫੜੋ, ਦੇਖੋ ਜੀ, ਛੱਡ ਦਿਓ ਜੀ ਤੁਸੀਂ ਵੀ। ਆਹ ਦੇਖੋ ਜੀ, ਪੂਰਾ ਸਾਈਜ਼, ਗਰੰਟੀ ਸਾਰੇ ਕਾਸੇ ਦੀ। ਸਿੰਗਲ ਲੈਣੀ, ਸਿੰਗਲ ਸਿੰਗਲ ਮਿਲ ਜੂ ਇਹਦੇ ਵਿੱਚ।
ਅੱਛਾ, ਸਿੰਗਲ ਵੀ ਮਿਲ ਜੂਗੀ।
ਆਪਣੇ ਕੋਲ ਕੰਬਲ ਆਏ ਹੋਏ ਨੇ ਜੀ ਵੱਡੇ ਬ੍ਰਾਂਡਾਂ ਦੇ।
ਹਾਂਜੀ।
ਸਾਨੇ ਪਿਛਲੇ ਸਾਲ ਵੀ ਸੇਲ ਲਾਈ ਸੀ, ਸਾਨੇ ਹੁਣ ਵੀ ਸੇਲ ਲਾ ਰਹੇ ਹਾਂ ਅਸੀਂ।
ਹਾਂਜੀ।
ਇਹ ਨਾ ਜੀ ਬਸ ਸਾਡੇ ਸਟਾਕ ਕਲੀਅਰ ਸੇਲ ਆਈ, ਰੱਖੜੀ ਸਮਝ ਲਓ, ਜੋ ਮਰਜ਼ੀ ਸਮਝ ਲਓ, ਅਸੀਂ ਸਟਾਕ ਕਲੀਅਰ ਕਰਨਾ ਹੈ।
ਇਹ ਰੱਖੜੀ ਤੇ ਲਾ ਰਹੇ ਹੋ ਜੀ ਸੇਲ ਜੀ? ਠੀਕ ਹੈ ਜੀ।
ਤੁਸੀਂ ਚੱਕੇ ਮੈਡਮ ਕੰਬਲ।
ਇਹ ਨਾ ਜੀ,
ਉਹ
ਹੂੰ।
ਇਹ ਨਾਰਮਲ ਕੰਬਲ ਨਹੀਂ ਹੈਗਾ।
ਅੱਛਾ।
ਪਹਿਲਾਂ ਦੀ ਫੀਲਿੰਗ ਲਓ ਕੰਬਲ ਦੀ।
ਕਿੰਨਾ ਹੈਵੀ ਹੈ ਨਾ, ਸੌਫਟ ਕਿੰਨਾ ਹੈ,
ਨਹੀਂ, ਹੈਵੀ ਛੱਡੋ ਜੀ, ਸੌਫਟ।
ਹੂੰ।
ਇਹ ਕੀ ਹੈ ਨਾ ਜੀ, ਇੱਕ ਵੱਡੇ ਬ੍ਰਾਂਡਾਂ ਦੀਆਂ ਕੰਪਨੀਆਂ ਨੇ, ਉਹ ਜਦੋਂ ਆਪਦਾ ਲਾਟ ਵੇਚਦੀਆਂ ਨੇ, ਉਹ ਲਾਟ ਤੇ ਸਿਰਫ ਆਪਦੀ ਮੋਹਰ ਨਹੀਂ ਲਾਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਇਸ ਕੰਪਨੀ ਦਾ ਨਾਮ ਨਹੀਂ ਲੈ ਸਕਦਾ।
ਮੋਹਰ ਨਹੀਂ ਲਾਉਂਦੇ। ਠੀਕ ਹੈ ਜੀ।
ਆਨਲਾਈਨ ਸਾਰੇ ਕੰਬਲ ਪਏ ਨੇ ਵੱਡੇ ਕੰਪਨੀ ਦੇ, ਸੇਮ ਰੰਗ ਡਿਜ਼ਾਈਨ, ਉਸੇ ਕੰਪਨੀ ਦਾ ਮਾਲ ਹੈ ਜੀ ਇਹ।
ਠੀਕ ਹੈ ਜੀ। ਹਾਂਜੀ।
ਕੋਈ ਖਰਾਬ ਪੀਸ ਨਹੀਂ, ਕੋਈ ਡਿਫੈਕਟ ਪੀਸ ਨਹੀਂ।
ਕਿੰਨਾ ਪਿਆਰਾ ਹੈ ਦੇਖ।
ਇਹ 'ਚ ਮਾਈਨਰ ਰਿਜੈਕਸ਼ਨ ਹੁੰਦੀ ਹੈ, ਕੋਈ ਰੰਗ ਮਾੜਾ ਮੋਟਾ, ਜਿਵੇਂ ਦੇਖੋ ਮੰਨ ਲਓ ਆਹ ਲੱਗਿਆ ਹੋਇਆ, ਬਸ ਆਹ ਰਿਜੈਕਸ਼ਨ ਦੇਖੋ, ਜਿਵੇਂ ਆਹ ਰੰਗ ਛੁੱਟਿਆ ਹੋਇਆ ਨਾ ਮਾਤਰ ਜਾ, ਬਸ ਆਹ ਰਿਜੈਕਸ਼ਨ ਹੈ ਚ।
ਹਾਂਜੀ। ਠੀਕ ਹੈ ਜੀ। ਹਾਂ। ਹਾਂ। ਨਾਮ। ਠੀਕ ਹੈ ਜੀ।
ਇਹ ਕੰਬਲ ਦੇਖੋ ਕਿੰਨਾ ਵਧੀਆ ਕੰਬਲ ਹੈਗਾ ਇਹ ਕੰਬਲ।
ਹਾਂਜੀ ਹਾਂ।
ਇਹ ਸਿੰਗਲ ਬੈੱਡ ਵਾਲਾ ਹੈ।
ਹਾਂਜੀ ਮੈਡਮ, ਇਹ ਕੰਬਲ ਦੀ 4800 ਰੁਪਏ MRP ਹੈ। ਜੇ ਤੁਸੀਂ ਬ੍ਰਾਂਡ ਚ ਲਓਗੇ ਤਾਂ ਤੁਹਾਨੂੰ ਪਤਾ ਲੈਸ ਕਰ ਦੂ, 20 ਕੱਟ ਦੂ, 30 ਕੱਟ ਦੂ, 40 ਕੱਟ ਦੂ।
4800 ਜੀ। ਠੀਕ ਹੈ ਜੀ। ਠੀਕ ਹੈ। ਹੁਣ ਆਪਾਂ ਕਿੰਨੇ ਦਾ ਦੇ ਰਹੇ ਹਾਂ ਜੀ?
ਮੰਨ ਲਓ ਤੁਹਾਨੂੰ ਇਹ ਕੰਬਲ 3000 ਤੋਂ ਘੱਟ ਨਹੀਂ ਮਿਲਦਾ।
ਹਾਂਜੀ।
ਮੇਰਾ ਕੰਬਲ ਇਹ ਜੀ 1400 ਰੁਪਏ ਦਾ।
1400 ਜੀ।
ਹਾਂ, ਇੱਕ ਤੁਹਾਨੂੰ ਹੋਰ ਕੰਬਲ ਦਿਖਾਣਾ ਵਧੀਆ, ਤੁਹਾਨੂੰ ਦਿਖਾਣਾ। ਆਹ ਦੇਖੋ, ਆਹ ਸੀਗਾ, ਆਹ ਸੀਗਾ, ਆਹ ਸੀਗਾ, ਆਹ ਦੇਖੋ ਜੀ। ਇਹ ਨਾ ਜੀ ਵੱਡੇ ਬ੍ਰਾਂਡਾਂ ਦੇ ਕੰਬਲ ਨੇ, ਵੱਡੇ ਬ੍ਰਾਂਡਾਂ ਦੇ। ਦੇਖੋ,
ਠੀਕ ਹੈ।
ਇਹ ਤੁਸੀਂ ਬਗੈਰ ਬੈਗ ਤੋਂ ਕੰਬਲ ਲਓਗੇ ਜੇ, ਆਹ ਵਾਲਾ ਕੰਬਲ 2700 ਰੁਪਏ ਦੀ MRP ਇੱਕ ਪੀਸ ਦੀ, ਦੋ ਪੀਸ 5400 ਹੋ ਗਈ ਨਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਡਬਲ ਲੇਅਰ ਨੇ ਦੇਖੋ ਜੀ, ਇਹ ਦੂਰੇ ਕੰਬਲ ਨੇ।
ਕਿੰਨਾ ਪਿਆਰਾ ਇਹ ਵੀ,
ਹਾਂ।
ਇਹ ਕੰਬਲ ਦਾ ਰੇਟ ਆਪਣਾ ਜੀ ਬਗੈਰ ਬੈਗ ਤੋਂ 1500 ਰੁਪਏ ਜੋੜਾ ਹੈ, ਜੋੜਾ 750 ਦਾ ਕੰਬਲ।
1500 ਦਾ ਜੋੜਾ ਜੀ। 750।
ਦੇਖੋ ਕੰਬਲ ਕਿੰਨਾ ਸ਼ਾਨਦਾਰ ਕੰਬਲ ਹੈ, ਬਹੁਤ ਜ਼ਿਆਦਾ ਡਿਸਕਾਊਂਟ ਤੇ।
ਬਹੁਤ ਸੋਹਣਾ ਹੈਗਾ।
ਗਰਮ ਚਾਦਰਾਂ ਸਾਨੇ ਸਰਦੀ ਦੀਆਂ, ਡਬਲ ਬੈੱਡ ਦੀ ਚਾਦਰ, ਗਰਮ ਚਾਦਰ ਸਰਾਣੇ ਨਾਲ। ਆ ਦੇਖੋ ਜੀ, ਸਰਾਣੇ ਨਾਲ ਚਾਦਰਾਂ ਗਰਮ, ਫੁੱਲ ਸਾਈਜ਼ ਚਾਦਰਾਂ ਨਾਲ ਸਰਾਣੇ ਜੀ, ਇਸ ਤਰ੍ਹਾਂ ਦੀ ਚਾਦਰਾਂ ਜੀ।
ਠੀਕ ਹੈ ਜੀ।
ਡਬਲ ਬੈੱਡ ਚਾਦਰ ਪੂਰੀ ਵਧੀਆ ਕੁਆਲਿਟੀ ਦੀ, ਪੂਰੀ ਸੌਫਟ, 500 ਰੁਪਏ ਚਾਦਰ ਹੈ ਜੀ ਇਹ।
500 ਜੀ।
ਹਾਂ, ਇਹ ਬਾਜ਼ਾਰ ਚਾਦਰ ਮਿਲਦੀ ਹੈ 650 700 ਰੁਪਏ ਦੀ ਜੀ, 500 ਰੁਪਏ ਦੀ ਬੈੱਡ ਸ਼ੀਟ ਹੈ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆ ਜਾਓ, ਤੁਹਾਨੂੰ ਹੋਰ ਦਿਖਾ ਦਿੰਦਾ ਆਈਟਮਾਂ। ਆਹ ਰਜਾਈ ਹੈ ਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਡਬਲ ਬੈੱਡ ਦੀ।
ਹਾਂ, ਇਹ ਰਜਾਈ ਦੇਖੀ
ਆਹ ਦੇਖੋ ਰਜਾਈ ਜੀ, ਇਹ 'ਚ
ਠੀਕ ਹੈ।
ਹਾਂ, ਆਹ ਵਾਲੀ ਦੇਖ ਕਿੱਡੀ ਸੋਹਣੀ ਹੈ।
ਅੱਠ ਰੰਗ ਨੇ ਜੀ। 5500 ਰੁਪਏ MRP ਹੈ ਰਜਾਈ ਦੀ ਜੀ।
ਠੀਕ ਹੈ ਜੀ।
ਦੇਖੋ ਜੀ, ਰਿਵਰਸੀਬਲ ਰਜਾਈ ਹੈ।
ਆਹ ਬਹੁਤ ਸੋਹਣੀ,
ਚਾਹੇ ਵੀਰ ਜੀ ਤੁਸੀਂ ਤੁਹਾਡੇ ਖੇਤ 'ਚ ਲੈ ਕੇ ਬਹਿ ਜਿਓ, ਖੇਤ ਦੇ ਵਿੱਚ, ਕੋਠੇ ਦੇ ਵਿੱਚ ਨਹੀਂ ਬਹਿਣਾ, ਠੰਡ ਲੱਗੂ ਰਜਾਈ 'ਚ, ਦੇਖ ਹੱਥ ਲਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ ਹਾਂ।
ਬਹੁਤ ਸੋਹਣੀ ਹੈਗੀ।
ਪੂਰੀ ਬੁੱਧ ਸਾਈਡ ਤੇ ਜਾ, ਹੈਵੀ ਰਜਾਈ ਹੈ, ਪੂਰੀ ਹੈਵੀ।
ਠੀਕ ਹੈ ਜੀ।
ਹੁਣ ਤੁਹਾਨੂੰ ਵੀਰ ਜੀ ਇਹ 5500 ਰਜਾਈ ਕਿੰਨੇ ਦੀ ਲਾ ਦਈਏ ਬੋਲ?
ਤੁਸੀਂ ਦੱਸੋ ਜੀ ਕਿੰਨੇ ਦੀ ਲਾ ਰਹੇ ਹੋ ਜੀ?
ਤੁਸੀਂ ਜਿੱਥੇ ਮਰਜ਼ੀ ਬਾਜੋ ਜੀ, ਤੁਹਾਨੂੰ ਇਹ ਰਜਾਈ 3000 ਤੋਂ ਘੱਟ ਨਹੀਂ ਮਿਲਦੀ।
ਹਾਂਜੀ।
ਤੁਹਾਨੂੰ ਵਾਲਾ ਲਿਹਾਜ਼ ਤੋਂ ਲਿਹਾਜ਼ ਨਾਲ ਲਾ ਦਊਗਾ।
ਠੀਕ ਹੈ ਜੀ।
ਮੈਂ ਤੁਹਾਨੂੰ 3000 ਦੀਆਂ ਦੋ ਦਊਂਗਾ ਇਹ
3000 ਦੀਆਂ ਦੋ ਜੀ।
ਹਾਂ, 1500 ਦੀ ਇੱਕ।
ਦੋ। ਹਾਂ, ਹਾਂਜੀ ਹਾਂਜੀ।
ਗੱਦੇ ਵਰਗੀ ਪਈ ਹੈ।
ਹੋਰ ਜੀ, ਕਿੰਨੀ ਸੋਹਣੀ ਹੈ।
ਦੇਖੋ ਰਜਾਈ, ਦੇਖੋ ਹੱਥ ਲਾ ਕੇ ਜੀ, ਦੇਖੀ ਵੀਰ ਜੀ, ਫੁੱਲ ਗਰੰਟੀ ਰਜਾਈ ਦੀ, ਬੈਗ 'ਚ ਪਾ ਕੇ ਦਊਂਗਾ ਰਜਾਈ, ਵਧੀਆ ਟੌਪ ਦੇ ਕੰਪਨੀ ਦੇ।
ਮੈਂ ਗੱਦੇ ਉਹੀ ਉਹੀ ਗੱਲ ਕਹਿ ਰਿਹਾ ਮੈਂ। ਠੀਕ ਹੈ ਜੀ। ਬੈਗ 'ਚ ਜੀ।
ਹਾਂ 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 ਨਾ, ਠੀਕ ਹੈ ਜੀ।
ਪੈਕਿੰਗ ਕਰਕੇ ਦੇਣਗੇ।
ਹੂੰ।
ਹਾਂਜੀ ਹਾਂ, ਇੱਕ ਆਹ ਰਜਾਈ ਹੈ ਵੀਰ ਜੀ, ਦੇਖੋ ਜੈਂਟਲ ਹੋਮ ਦੀ ਹਾਰਮੋਨੀ ਰਜਾਈ ਹੈ ਜੀ।
ਹਾਂਜੀ।
ਆਹ ਦੇਖੋ, ਪੜੋ ਕਿੰਨੀ MRP ਇਹਦੀ,
ਦੇਖਿਆ ਜੀ। 4480।
4400 ਰੁਪਏ MRP ਹੈ ਨਾ।
ਹਾਂਜੀ ਹਾਂਜੀ।
ਇਹ ਰਜਾਈ 2500 ਰੁਪਏ ਦੀ ਰਜਾਈ ਹੈ ਮਾਰਕੀਟ 'ਚ।
ਅੱਛਾ ਜੀ।
ਮੈਂ ਹੁਣ ਤੁਹਾਨੂੰ 2500 ਦੀਆਂ ਦੋ ਦਊਂਗਾ।
2500 ਦੀਆਂ ਦੋ ਜੀ।
ਦੇਖੋ ਰਜਾਈ ਖੋਲ ਕੇ ਮੇਰੀ ਜੀ, ਰਿਵਰਸੀਬਲ ਪੀਸ ਹੈ ਮੇਰਾ ਜੀ।
ਠੀਕ ਹੈ ਜੀ।
ਦੇਖੋ ਜੀ,
ਨਾ ਜੀ, ਵਾਕਈ ਕੁਆਲਿਟੀ ਹੈ ਜੀ, ਬਹੁਤ ਘੈਂਟ ਨੇ ਜੀ, ਬਹੁਤ ਘੈਂਟ।
ਪੀਸ ਦੇਖੋ, ਰਿਵਰਸੀਬਲ ਪੀਸ ਹੈ ਜੀ, ਫੁੱਲ ਗਰੰਟੀ ਹੈ ਰਜਾਈ ਦੀ ਜਮੈਣ, ਹੈਵੀ ਰਜਾਈ ਹੈ।
ਹੂੰ
ਇਹਦੇ ਵਿੱਚ ਲੋਕੀ ਕਰਦੇ ਨੇ ਫਾਈਬਰ ਘੱਟ ਪਾਉਂਦੇ ਨੇ,
ਠੀਕ ਹੈ ਜੀ।
ਹੂੰ।
ਅਸੀਂ ਆਪਦੇ ਬ੍ਰਾਂਡ ਦੀ ਬਣਾਈ ਹੋਈ ਹੈ ਪੂਰੀ। ਆਪਦੇ ਬ੍ਰਾਂਡ ਨੂੰ ਕੋਈ ਮਾੜਾ ਬਣਾਊਗਾ ਜੀ?
ਨਾ
ਕੋਈ ਚਾਹੁੰਦਾ
ਨਾ, ਕੋਈ ਨਹੀਂ ਬਣਾ।
ਜੀ ਨਾ।
ਜੀ ਮੇਰਾ ਜਵਾਕ ਮਾੜਾ ਨਿਕਲੇ?
ਨਹੀਂ ਜੀ, ਨਹੀਂ।
ਇਹ ਰਜਾਈ ਸਾਨੇ ਵਧੀਆ ਕੁਆਲਿਟੀ 'ਚ ਵਧੀਆ ਫਾਈਬਰ ਪਾ ਕੇ ਬਣਾਈ ਹੋਈ ਹੈ।
ਸਹੀ ਗੱਲ।
ਠੀਕ ਹੈ ਜੀ।
ਇਹ ਰਜਾਈ ਦਾ ਸਾਡਾ ਰੇਟ ਪਿਛਲੇ ਸਾਲ 1500 ਸੀਗਾ ਸੇਲ ਦੇ ਵਿੱਚ, ਪਰ ਸਾਨੂੰ ਹੁਣ ਸਟਾਕ ਕਲੀਅਰ ਕਰਨਾ ਹੈ, ਸਾਨੇ ਆਏ ਰੇਟ ਤੋਂ ਵੀ ਘੱਟ ਕਰਦਾ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਰੇਟ।
ਨਗਦ ਜੀ, ਉਧਾਰ ਅਸੀਂ ਕਿਸੇ ਨਾਲ ਕਰਦੇ ਨਹੀਂ, ਸਮਾਨ ਦੇਖਣ ਵਾਸਤੇ ਨਹੀਂ ਦਿੰਦੇ ਕਿਸੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਅਗਲਾ ਸਾਨੂੰ ਖਾਰਾ ਸਮਝੇ, ਖੋਟਾ ਸਮਝੇ।
ਠੀਕ ਹੈ ਜੀ।
ਕੋਈ ਸਮਾਨ 'ਚ ਨੁਕਸ ਆ ਗਿਆ ਸਾਡਾ, ਬਦਲ ਕੇ ਮੋੜ ਕੇ ਵਾਪਸ ਕਰਕੇ ਲੈ ਜੀ, ਬਦਲਾ ਕੇ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਪੈਸੇ ਬਈ ਨਹੀਂ ਲਾਇਸੈਂਸ ਲਿਖਣ ਵਾਲੀ, ਨਗਦ ਪੈਸੇ ਦੇ ਸਮਾਨ ਵੇਚਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਗੂਗਲ ਪੇ ਕਰ ਜੇ, ਸਾਡੇ ਤੋਂ ਬਿੱਲ ਕਟਾ ਕੇ ਲੈ ਜੇ, ਪਰ ਰੇਟ ਸਾਡਾ ਫਿਕਸ ਹੈ ਜੀ, ਘੱਟ ਵੱਧ ਕਿਸੇ ਨਾਲ ਨਹੀਂ ਕਰਦੇ, ਚਾਹੇ ਕੋਈ ਮਰਜ਼ੀ ਆ ਜੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹ ਆਏ ਰੇਟ ਤੋਂ ਵੀ ਘੱਟ ਸਮਾਨ ਹੈ, ਬਸ
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਓਕੇ।
ਇੱਕੋ ਹੀ ਰੇਟ ਹੈ ਜੀ ਸਾਰੇ ਸਮਾਨ ਦਾ, ਕੋਈ ਮਰਜ਼ੀ ਲੈ ਜੇ ਜੀ।
ਠੀਕ ਹੈ ਜੀ। ਹੋਰ ਦਿਖਾ ਦਈਏ।
ਆਹ ਚਾਦਰ ਆ ਗਈਆਂ ਬਜਾਜ ਦੀਆਂ ਜੀ। ਇੱਕ ਆਹ ਦੇਖੋ ਚਾਦਰ ਮੇਨ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਚੀਜ਼, ਇਹਨੂੰ ਬੋਲਦੇ ਨੇ ਜੀ ਸਿੰਗਾਪੁਰੀ ਬੈੱਡ ਸ਼ੀਟ।
ਸਿੰਗਾਪੁਰੀ ਜੀ।
ਹਾਂ, ਇਹ ਕੀ ਹੈ, ਟੇਲਰ ਫਿੱਟ ਦੀ ਆਈਟਮ ਹੈ ਜੀ ਇਹ।
ਸਿੰਗਾਪੁਰੀ ਬੈੱਡਸ਼ੀਟ।
ਸਿੰਗਾਪੁਰ ਦਾ ਮਤਲਬ ਦੱਸਦਾ ਕੀ ਹੈ ਜੀ। ਅੱਜ ਕੱਲ੍ਹ ਬੈੱਡ ਹੁੰਦੇ ਨੇ ਆਪਣੇ ਘਰੇ ਛੋਟੇ ਵੱਡੇ ਸਾਰੇ, ਕਿਸੇ ਦੇ 6.5 ਫੁੱਟਾ ਬੈੱਡ ਹੋ ਗਿਆ, 6.25 ਫੁੱਟਾ ਬੈੱਡ ਹੋ ਗਿਆ, ਕਿਸੇ ਦੇ 6 ਫੁੱਟਾ ਬੈੱਡ ਹੋ ਗਿਆ, ਗੱਦੇ ਕਿਸੇ ਦੇ 5 ਇੰਚੀ ਨੇ, ਕਿਸੇ ਦੇ 6 ਇੰਚੀ ਨੇ, ਕਿਸੇ ਦੇ 8 ਇੰਚੀ ਨੇ, ਚਾਦਰਾਂ ਨਹੀਂ ਫਿੱਟ ਆਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਆਉਂਦੀ।
ਹਾਂਜੀ।
ਸਾਨੇ ਕੀ ਕੀਤਾ ਜੀ, ਚਾਦਰਾਂ ਦੇ ਵਿੱਚ ਸਾਨੇ ਇਲਾਸਟਿਕ ਪਵਾਤੀ, ਸਿੰਗਾਪੁਰੀ ਸਟਾਈਲ ਜਿਵੇਂ ਹੋਟਲਾਂ 'ਚ ਹੁੰਦੀਆਂ ਨੇ ਜੀ।
ਅੱਛਾ, ਉਹ ਸਾਈਡਾਂ ਤੇ। ਹਾਂਜੀ ਹਾਂਜੀ।
ਆਹ ਦੇਖੋ ਜੀ, ਸਰਾਣੇ ਕਰਤੇ ਨਾਲ ਜੀ, ਸਾਨੇ ਚਾਦਰਾਂ 'ਚ ਪਵਾਤੀ, ਇਲਾਸਟਿਕ ਪਵਾਤੀ।
ਆਹ ਸਾਈਡਾਂ ਕਾਰਨਰ, ਠੀਕ ਹੈ ਠੀਕ ਹੈ।
ਇਹ ਤੁਹਾਡਾ ਗੱਦਾ 5 ਇੰਚੀ ਹੋਵੇ ਚਾਹੇ 8 ਇੰਚੀ ਹੋਵੇ, ਤੁਹਾਡਾ ਗੱਦਾ 6 ਫੁੱਟਾ ਹੋਵੇ ਚਾਹੇ ਤੁਹਾਡਾ ਗੱਦਾ 6.5 ਫੁੱਟਾ ਹੋਵੇ, ਤੁਹਾਡੇ ਸਾਰੇ ਗੱਦੇ ਦੇ ਫਿੱਟ ਆਉਂਦੀ ਫੜੀ ਨੂੰ।
ਇੱਕ ਕਵਰ ਦੀ ਤਰ੍ਹਾਂ ਹੋ ਗਈ ਜੀ।
ਹਾਂ, ਅੱਛਾ, ਇਹ ਗੱਲ ਹੋਰ ਹੈ ਜੀ, ਜਵਾਕ ਛਾਲਾਂ ਮਾਰੀ ਜਾਣ, ਚਾਦਰ
ਠੀਕ ਹੈ ਜੀ।
ਇਹ ਇਕੱਠੀ ਨਹੀਂ ਹੁੰਦੀ।
ਚਾਦਰ ਇਕੱਠੀ ਨਹੀਂ ਹੁੰਦੀ ਹੈਗੀ ਜੀ। ਕੱਪੜਾ ਦੇਖੋ ਅਸਲਾ ਕਿੱਡਾ ਵਧੀਆ ਜੀ,
ਹਾਂ, ਇਹ ਕਵਰ ਹੀ ਰਹੂਗੀ।
ਠੀਕ ਹੈ ਜੀ।
ਹੂੰ।
ਫੁੱਲ ਗਰੰਟੀ ਹੈ, ਰੰਗ ਨਿਕਲ ਜੇ, ਸੁੰਗੜ ਜੇ, ਚਾਦਰ ਸਾਡੀ।
ਕੀ
ਇਹ ਤੋਂ
ਠੀਕ ਹੈ ਜੀ।
ਰੇਟ ਹੈ ਜੀ ਇਹਦਾ?
ਬਾਅਦ ਅਸੀਂ ਰੇਟ ਦਾ ਮੈਡਮ ਇਹਦਾ 1700 ਰੁਪਏ ਹੈ।
ਅੱਛਾ ਜੀ, ਹੁਣ ਕੀ ਰੇਟ ਹੈ ਜੀ ਫਿਰ?
ਇਹ ਤੁਸੀਂ ਮੈਡਮ ਹੁਣ ਸਪੈਸ਼ਲ ਤੋਂ ਸਪੈਸ਼ਲ, ਮਤਲਬ ਜਮੀ ਬਸ ਐਂ ਲਾ ਲਓ ਵੀ ਦੇਣ ਵਾਲੀ ਗੱਲ ਹੀ ਹੈ, ਮਤਲਬ ਇਹ ਤੋਂ ਬਾਅਦ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ।
1000 ਰੁਪਏ ਦੀਆਂ ਦੋ ਚਾਦਰਾਂ,
ਦੋ, ਠੀਕ ਹੈ ਜੀ, ਬਹੁਤ ਜੈਨੂਅਨ ਪ੍ਰਾਈਸ ਹੈ।
1000 ਰੁਪਏ ਦੋ।
ਫਿਕਸ ਰੇਟ ਨੇ ਜੀ, ਕੋਈ ਬਾਰਗੇਨਿੰਗ ਨਹੀਂ, ਕੋਈ ਉਧਾਰ ਨਹੀਂ, ਕੋਈ ਲਿਖ ਲਿਖਾਈ ਨਹੀਂ ਜੀ।
ਹੂੰ।
ਠੀਕ ਹੈ ਜੀ।
ਅਗਲਾ ਵੀ ਦੇਖਣ ਵਾਸਤੇ ਘਰੇ ਦੇ ਦੇ ਭਾਈ, ਪੈਸੇ ਦੇ ਜਾਂ ਲੈ ਜਾ, ਜੇ ਨਾ ਸਮਾਨ ਪਸੰਦ ਆਇਆ ਜਦੋਂ ਮਰਜ਼ੀ ਬਦਲ ਕੇ ਲੈ ਜੀ, ਵਾਪਸ ਨਹੀਂ ਕਰਦੇ ਸੀ,
ਠੀਕ ਹੈ ਜੀ।
ਸਹੀ ਗੱਲ ਹੈ।
ਕਿਉਂਕਿ ਸਾਡਾ ਤਾਂ ਮੈਡਮ ਸਟਾਕ ਕਲੀਅਰ ਕਰਨਾ ਹੈ। ਅਸਾਂ ਸਮਾਨ ਆਏ ਰੇਟ ਤੋਂ ਘੱਟ ਕੱਢ ਰਹੇ ਹਾਂ,
ਠੀਕ ਹੈ ਜੀ।
ਆਹ
ਔਰ
ਠੀਕ ਹੈ ਜੀ।
ਦੇਖੋ ਮੈਟ, ਕਿੰਨੇ ਪਿਆਰੇ ਨੇ ਮੈਟ।
ਨਵਾਂ ਸ਼ੋਰੂਮ ਬਣਾਵਾਂਗੇ ਸਾਰਾ। ਹਾਂਜੀ, ਆਹ ਪਾਇਦਾਨ ਬਹੁਤ ਬਾਥਰੂਮ ਮੈਟ ਹੈ ਜੀ ਇਹ। ਇਹ 'ਤੇ ਤਿਲਸਣਬਾਜ਼ੀ ਨਹੀਂ ਹੁੰਦੀ, ਸੌਫਟ ਹੈ, ਖਰਾਬ ਨਹੀਂ ਹੁੰਦਾ, ਮਸ਼ੀਨ 'ਚ ਪਾ ਕੇ ਤੁਸੀਂ ਧੋ ਸਕਦੇ ਹੋ।
ਬਹੁਤ ਸੋਹਣੇ ਨੇ ਜੀ।
ਠੀਕ ਹੈ ਜੀ।
ਕਲਰ ਵੀ ਬਹੁਤ ਸੋਹਣੇ ਆ।
ਠੀਕ ਹੈ ਜੀ। ਇੱਕ ਆਹ ਵਾਈਟ ਨੇ ਜੀ, ਆਹ ਮੈਟ ਵੀਰ ਜੀ, ਇਹ ਤੋਲ ਕੇ 200 ਰੁਪਏ ਕਿਲੋ ਹੈ।
ਇਹ ਕੀ ਰੇਟ ਪਊਗਾ ਜੀ?
ਇਹ ਮੈਟ ਪੈਂਦਾ ਸਾਰਾ ਜੀ 40-50 ਰੁਪਏ ਦਾ ਨਾ, ਕਿੰਨਾ ਪੈਂਦਾ ਇਹ?
200 ਰੁਪਏ।
60-70 ਰੁਪਏ ਪੈਂਦਾ, 70 ਰੁਪਏ ਮੈਟ, 203 ਪੀਸ ਬਣ ਗਏ ਜੀ ਇਹ।
ਹਾਂ। ਠੀਕ ਹੈ ਜੀ।
200 ਰੁਪਏ ਦੇ ਤਿੰਨ ਮੈਟ ਮੰਨ ਲਓ, ਤੋਲ ਕੇ ਜੀ 200 ਰੁਪਏ ਕਿਲੋ ਇਹ।
ਹਾਂ। ਠੀਕ ਹੈ ਜੀ।
ਹਾਂਜੀ ਹਾਂ, ਆਹ 150 ਦਾ ਪੀਸ ਹੈ ਜੀ ਪਾਇਦਾਨ ਦਾ।
ਠੀਕ ਹੈ ਜੀ।
ਸਾਡੇ ਕੋਲ ਜੀ ਸੈੱਟ ਆਏ ਹੋਏ ਨੇ ਬਹੁਤ ਵਧੀਆ ਗੁਲਮੋਹਰ ਦੇ। ਇੱਕੋ ਚੱਕ ਲਿਆ ਸੈੱਟ, ਰਵਾਜ ਸੈੱਟ ਚੱਕ ਲਿਆ ਰਵਾਜ। ਆਹ ਆ ਜਾਓ ਅੰਦਰ ਆ ਜਾਓ ਜੀ।
ਹਾਂ, ਹੈਂਡ ਟਾਵਲ।
ਇਹ ਤੌਲੀਏ ਨੇ ਜੀ, ਇਹ 'ਚ ਹਲਕੀ ਕੁਆਲਿਟੀ ਆ ਰਹੀ ਹੈ, ਆਪਣੇ ਕੋਲੇ ਵਧੀਆ ਕੁਆਲਿਟੀ ਦੀ ਟਾਵਲ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਪਾਣੀ ਸੁੱਕਦਾ ਪਹਿਲੀ ਗੱਲ ਤਾਂ,
ਠੀਕ ਹੈ।
ਹਾਂ।
ਇਹਦਾ ਵਜਨ ਪੂਰਾ ਹੈ।
ਹੂੰ।
ਬਾਜ਼ਾਰ 'ਚ ਮਾਲ ਆ ਰਿਹਾ ਜੀ 250 ਗ੍ਰਾਮ ਵਾਲਾ,
ਠੀਕ ਹੈ ਜੀ।
ਹਾਂ।
ਆਪਣੇ ਕੋਲੇ ਮਾਲ ਆ ਜੀ 300 ਗ੍ਰਾਮ, 280 ਗ੍ਰਾਮ ਦਾ।
ਠੀਕ ਹੈ ਜੀ।
ਆਪਣਾ ਰੇਟ 100 ਰੁਪਏ ਹੈ।
ਠੀਕ ਹੈ
ਵਧੀਆ ਮਾਲ ਹੈ ਪੂਰਾ, ਸਾਈਜ਼ ਪੂਰਾ ਹੈਗਾ ਦਾ।
ਜੀ। ਤੌਲੀਆ 100 ਰੁਪਏ ਦਾ ਜੀ।
100 ਰੁਪਏ ਦਾ ਜੀ, 100 ਰੁਪਏ ਦਾ। ਆ ਜਾਓ।
ਬੜੇ ਰੇਟ ਨੇ ਜਿਹੜੇ ਤੁਹਾਡੇ ਜਾਇਜ਼ ਨੇ ਜੀ।
ਟਰਾਈਡੈਂਟ ਦਾ ਮਾਲ ਹੈ ਜੀ, ਕੋਈ 50% ਲੈਸ ਹੈ ਕਿਸੇ ਆਈਟਮ ਚੋਂ, ਕਿਸੇ 60% ਲੈਸ ਹੈ, ਸਭ ਆਈਟਮਾਂ ਲਵੇ ਹੈਗੀਆਂ ਨੇ ਜੀ।
ਠੀਕ ਹੈ ਜੀ।
ਤੇ ਆਹ ਚਾਦਰਾਂ ਨੇ ਸਾਰੀਆਂ ਜੀ, ਤੁਹਾਨੂੰ ਦਿਖਾਉਣਾ ਮੈਂ, ਇੱਧਰ ਲਿਆ ਦਿਓ। ਆਹ ਚਾਦਰਾਂ ਨੇ ਸਵਦੇਸ਼ੀ ਕੰਪਨੀ ਦੀਆਂ। ਸਵਦੇਸ਼ੀ ਦਾ ਮਤਲਬ ਹੁੰਦਾ ਜੀ ਪਿਓਰ ਕਾਟਨ, ਕੋਈ ਸਿੰਥੈਟਿਕ ਮਾਲ ਮਿਕਸ ਨਹੀਂ ਕਿਸੇ ਤਰ੍ਹਾਂ ਦਾ।
ਠੀਕ ਹੈ ਜੀ।
ਆ ਦੇਖੋ, 2400 ਰੁਪਏ ਦੀ MRP ਹੈ ਜੀ। ਰਿਵਰਸੀਬਲ ਚਾਦਰ ਹੈ, ਕਿੰਗ ਸਾਈਜ਼ ਹੈ। ਇਹ ਆਪਣੀ 950 ਰੁਪਏ ਦੀ ਹੈ ਜੀ। ਇਹ ਗਲੈਕਸੀ ਚਾਦਰ ਹੈ ਜੀ, ਸਵਦੇਸ਼ੀ ਦੀ ਓਰੀਜਨਲ, ਕੋਈ ਸ਼ਿਕਾਇਤ ਨਹੀਂ ਜੀ ਕਿਸੇ ਤਰ੍ਹਾਂ ਦੀ, ਨਾ ਸ਼ਿਕਾਇਤ ਆਵੇ ਤੁਹਾਨੂੰ ਜੀ।
ਠੀਕ ਹੈ ਜੀ।
ਕੱਪੜਾ ਥਲਾਓ ਜੀ, ਨਾ ਕੋਈ ਮੰਡੀ ਨਾ ਨੂਨ ਇਹ 'ਚ, ਪੱਕਾ ਰੰਗ ਹੈ ਜੀ, ਫੁੱਲ ਗਰੰਟੀ ਹੈ ਚਾਦਰ ਦੀ, ਪੂਰਾ ਸਾਈਜ਼।
ਹਾਂ, ਉਹ ਕੱਪੜਾ ਬਹੁਤ ਸੋਹਣਾ ਹੈ।
ਹਾਂਜੀ ਹਾਂ, ਇਹ ਚਾਦਰ 750 ਰੁਪਏ ਦੀ ਹੈ ਮੈਡਮ ਬਾਜ਼ਾਰ 'ਚ, 750 ਬਾਜ਼ਾਰ 'ਚ ਰੇਟ ਹੈ, ਆਪਣਾ ਰੇਟ 450 ਰੁਪਏ ਹੈ।
700 ਦੀ। ਤੇ ਠੀਕ ਹੈ।
450 ਜੀ।
ਸਰਾਣੇ ਨਾਲ ਹੈ ਜੀ, 100 150 ਡਿਜ਼ਾਈਨ ਹੈ ਜੀ ਘੱਟੋ ਘੱਟ,
ਠੀਕ ਹੈ ਜੀ।
ਠੀਕ ਹੈ ਜੀ।
ਫੁੱਲ ਗਰੰਟੀ ਹੈ ਚੀਜ਼ ਦੀ ਜਮੈਨ ਜੀ।
ਨਾ ਜੀ, ਬਹੁਤ ਵਧੀਆ ਜੀ।
ਹਾਂ, ਓਰੀਜਨਲ ਚੀਜ਼ਾਂ ਨੇ ਮੈਡਮ ਸਾਰੀ ਆਪਣੇ ਕੋਲ। ਅੱਜ ਤੁਹਾਨੂੰ ਦਿਖਾਵਾਂ ਹੋਰ ਆਈਟਮਾਂ।
ਆਹਾ।
ਆਹ ਰੋਟੀ ਖਾਣ ਵਾਲੇ ਮੈਟ ਨੇ ਜੀ, ਵਧੀਆ ਗੁਰੂਸ਼ਮਾ ਕੰਪਨੀ ਦੇ ਨੇ, ਵਧੀਆ ਰਿਵਰਸੀਬਲ ਪੀਸ ਨੇ ਜੀ ਇਹ।
ਠੀਕ ਠੀਕ ਹੈ ਜੀ।
ਜੇ ਬੈੱਡ ਤੇ ਖਾਣਾ ਖਾਂਦੇ ਨਾ ਆਪਾਂ ਜੀ, ਕੋਈ ਜਵਾਕ ਚਾਹ ਡੋਲਦੀ, ਸਬਜ਼ੀ ਡੋਲਦੀ, ਚਾਦਰ ਖਰਾਬ ਹੋ ਗਿਆ, ਗੱਦਾ ਖਰਾਬ ਹੋ ਗਿਆ, ਪਾਣੀ ਖਰਾਬ ਨਹੀਂ ਹੁੰਦਾ ਜੀ, ਸਬਜ਼ੀ ਦਾ ਦਾਗ ਦੂਗ ਨਹੀਂ ਪੈਂਦਾ।
ਹਾਂਜੀ ਹਾਂਜੀ ਹਾਂ। ਨੀਚੇ ਪਾਣੀ ਜਾਂਦਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਡਬਲ ਉਹ ਹੈ।
ਹਾਂਜੀ ਹਾਂ, ਇਹ ਮੈਡਮ 300 ਰੁਪਏ ਦਾ ਪੀਸ ਹੈ ਜੀ ਇਹ।
ਠੀਕ ਹੈ।
ਆਪਾਂ ਪਰਸੋਂ 302 ਦੇਵਾਂਗੇ ਜੀ, ਇਹ
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
150 ਦਾ ਲਾਵਾਂਗੇ ਪੀਸ ਇਹ।
ਠੀਕ ਹੈ ਜੀ।
ਇੱਕ ਆਹ ਨਵੀਂ ਆਈਟਮ ਸਾਡੇ ਕੋਲ ਆਈ ਹੈ, ਦੇਖੋ ਜੀ। ਇਹ ਵੀਰ ਜੀ ਆਈਟਮ ਦਾ ਰੇਟ 8000 ਰੁਪਏ ਹੈ।
ਰਿਵਾਜ।
ਅੱਛਾ ਜੀ।
ਇਹਦੇ ਨਾਲ ਦੋ ਤਾਂ ਕੁਸ਼ਨ ਨੇ ਜੀ,
ਅੱਛਾ ਜੀ।
ਹੂੰ।
ਦੋ ਇਹਦੇ ਨਾਲ ਸਿਰਹਾਣੇ ਨੇ ਜੀ, ਇੱਕ ਇਹਦੇ ਨਾਲ ਚਾਦਰ ਹੈ ਜੀ, ਦੇਖੋ ਬਹੁਤ ਸੋਹਣੀ ਚਾਦਰ ਹੈ ਜੀ, ਦੇਖੋ ਠੀਕ ਹੈ ਜੀ।
ਬਹੁਤ ਸੋਹਣਾ।
ਇੱਕ ਇਹਦੇ ਨਾਲ ਕੰਬਲ ਹੈ ਜੀ, ਪੂਰਾ ਵਧੀਆ ਹੈਵੀ ਕੰਬਲ। ਇਹ ਕੁੜੀਆਂ ਨੂੰ ਵਿੰਟਰ, ਕੁੜੀਆਂ ਨੂੰ ਵਿਆਹ ਸ਼ਾਦੀ ਦੇਣੀ ਆਈਟਮ ਆਪਣੇ।
ਇਹ ਤਾਂ ਵਿੰਟਰ ਵਾਲੇ ਆ ਗਏ ਨਾ।
ਠੀਕ ਹੈ ਜੀ।
ਇਹ 6 ਪੀਸ ਸੈੱਟ ਹੈਗਾ, 6500 ਰੁਪਏ ਰੇਟ ਹੈ ਇਹਦਾ, 6500 ਦੀ ਵਿਕਦਾ ਬਾਜ਼ਾਰ 'ਚ,
ਅੱਛਾ ਜੀ। 6500 ਜੀ। ਅੱਛਾ ਜੀ।
ਬਹੁਤ ਵਧੀਆ ਹੈ ਜੀ, 6500 ਚ ਕਿੰਨਾ।
ਪਰ ਆਪਾਂ ਇਹ ਰੇਟ ਦਾ ਆਪਣਾ ਰੇਟ ਹੈ 6000 ਰੁਪਈਆ, 500 ਰੁਪਏ ਲੈਸ ਹੈ।
ਠੀਕ ਹੈ ਜੀ।
ਹੁਣ ਤੁਸੀਂ ਐ ਨਾ ਪੁੱਛੋ ਜੀ 500 ਰੁਪਏ ਲੈਸ, ਇੰਨਾ ਘੱਟ ਕਦੋਂ ਡਿਸਕਾਊਂਟ।
ਠੀਕ ਹੈ ਜੀ। ਹਾਂਜੀ।
ਇਹ ਆਈਟਮ 6000 ਰੁਪਏ ਦੀ ਹੈ ਜੀ, 6500 ਦੀ ਆਈਟਮ ਹੈ।
ਠੀਕ ਹੈ ਜੀ। ਬ੍ਰਾਂਡ ਹੈ ਜੀ।
ਪਰ ਤੁਸੀਂ ਆਏ ਹੋ, ਤੁਸੀਂ ਕਸਟਮਰ ਤੁਹਾਡੀ ਵੀਡੀਓ ਦੇਖ ਕੇ ਆਣਗੇ ਨਾ, 6000 ਦੇ ਵਿੱਚ ਇੱਕ ਨਾਲ ਇੱਕ ਫ੍ਰੀ ਦੇਵਾਂਗੇ ਆਪਾਂ, ਦੋ
ਹਾਂਜੀ। ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਸੈੱਟ ਦੇਵਾਂਗੇ 6000 ਰੁਪਏ ਦੇ।
ਠੀਕ ਹੈ ਜੀ।
ਕੰਬਲ ਸੈੱਟ, ਕੰਬਲ ਹੋ ਗਿਆ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਚਾਦਰ ਹੋ ਗਈ, ਨਾਲ ਸਿਰਹਾਣੇ, ਨਾਲ ਗੱਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸੋਹਣੀ ਚੀਜ਼ ਹੈ ਜੀ, ਕੁਆਲਿਟੀ ਨੰਬਰ 1 ਹੈ।
ਠੀਕ ਹੈ ਜੀ।
6000 ਦੀ ਕੁੜੀ ਦੀ ਕਤਰੀ ਨੂੰ ਪੇਟੀ 'ਚ ਪਾਉਣਾ ਹੈ, ਆਪਾਂ ਘਰੇ ਵਰਤਣਾ ਹੈ, ਕਿਸੇ ਨੂੰ ਮੰਨ ਲਓ ਆਪਾਂ 5100 ਸ਼ਗਨ ਦੇਣਾ, ਆਹ ਸੈੱਟ ਦੇ ਦਿਓ, ਨਾਲੇ ਆਪਣਾ 2000 ਬਚ ਗਿਆ, ਨਾਲੇ ਆਪਣਾ ਅਗਲਾ ਕੋਈ ਵੀ ਸੈੱਟ ਬਹੁਤ ਟੌਪ ਦਾ ਆ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸਹੀ ਗੱਲ ਹੈ ਜੀ।
ਹਾਂ, ਸਹੀ ਗੱਲ ਹੈ ਜੀ ਤੁਹਾਡੀ, ਸਹੀ ਗੱਲ ਹੈ।
ਠੀਕ ਹੈ ਨਾ ਜੀ, 5100 ਦਾ 52 ਅਗਲਾ ਕਹਿੰਦੀ ਬਹੁਤ ਤੁਹਾਡਾ ਜੀ।
ਠੀਕ ਹੈ ਜੀ।
ਅਸੀਂ ਨੂੰ ਰੇਟ ਦਿਖਾਵਾਂ।
ਇਹ ਇੱਧਰ ਗਡਾਊਨ ਆ ਗਏ ਜੀ ਹੈਂ, ਆਪ ਤਿਆਰ ਕਰਦੇ ਹੋ ਸਾਰਾ ਸਮਾਨ?
ਹਾਂਜੀ ਹਾਂ, ਗਡਾਊਨ ਲਾ ਲਓ ਜੀ ਸਾਰਾ ਜੀ। ਆਪਾਂ ਹੁਣ ਸੇਲ ਲਾ ਲਿਆ ਜੀ ਵਧੀਆ ਤਰੀਕੇ ਨਾਲ। ਅੱਜ ਵੀਰ ਜੀ ਆਹ ਦੇਖੋ ਬੈੱਡ ਸ਼ੀਟ, ਆਹ ਚੱਦਰ ਹੈ ਜੀ ਬਹੁਤ ਵਧੀਆ। ਇਹਦਾ ਜੀ ਚੱਦਰਾਂ ਜੀ ਬਣਾਉਂਦੇ ਹਾਂ ਆਪ ਸਾਰੀਆਂ, ਸਾਡਾ ਮਾਰਕਾ ਲੱਗਿਆ ਹੋਇਆ ਜੀ। ਅਸੀਂ ਕਿਸੇ ਤਰ੍ਹਾਂ ਦੀ ਮਤਲਬ ਸਾਈਜ਼ ਦੇ ਵਿੱਚ ਧਾਂਦਲੀ ਨਹੀਂ ਕਰਦੇ, ਪੂਰਾ ਸਾਈਜ਼ ਹੋਊਗਾ ਜੀ, ਆਪਣੀ ਚੱਦਰ ਦਾ ਰੰਗ ਨਹੀਂ ਖਰਾਬ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੇਨ ਆਪਣੀ ਖਾਸੀਅਤ ਇਹ ਹੈ।
ਠੀਕ ਹੈ।
ਡਿਜ਼ਾਈਨ ਦੇ ਸੈਕਿੰਡ 30 35।
ਠੀਕ ਹੈ ਜੀ।
ਆਹ ਦੇਖੋ ਜੀ, ਆਪਣੀ ਚੱਦਰ ਦਾ ਰੰਗ ਨਹੀਂ ਖਰਾਬ ਹੋਊਗਾ, ਧੋ ਕੇ ਖਰਾਬ ਨਹੀਂ ਹੋਊਗੀ ਚੱਦਰ ਆਪਣੀ।
ਬਹੁਤ ਸੋਹਣਾ ਹੈ।
ਆਹ ਦੇਖੋ ਜੀ, ਬਾਜ਼ਾਰ 'ਚ ਕਾਤਰਾ ਮਾਤਰਾ ਮਿਲ ਜਾਂਦਾ ਜੀ, ਪਰ ਅਸੀਂ ਨਹੀਂ ਕੰਮ ਕਰਦੇ, ਸਾਡਾ ਸਾਈਜ਼ ਵੱਡਾ।
ਇਹਦਾ ਕੀ ਰੇਟ ਹੈ ਜੀ?
ਇਹ ਜੀ ਰੇਟ ਦਾ ਤਾਂ 450 ਰੁਪਏ, ਪਰ ਆਪਾਂ ਨੂੰ ਤੁਹਾਨੂੰ ਇਹ 200 ਰੁਪਏ ਦੇਵਾਂਗੇ,
200 ਰੁਪਏ।
ਲੈ ਜੀ,
200 ਰੁਪਏ ਦੀ ਸਰਾਣੇ ਨਾਲ। ਦੇਖੋ ਚੱਦਰ ਜੀ,
ਬਹੁਤ ਵਧੀਆ ਜੀ,
ਡਿਜ਼ਾਈਨ ਦੇਖੋ ਤੁਸੀਂ ਜੀ, ਡਿਜ਼ਾਈਨ
ਕਿੰਨੇ ਪਿਆਰੇ ਕਲਰ ਨੇ।
ਦੇਖੋ, ਡਿਜ਼ਾਈਨ ਦੇਖੋ ਜੀ ਕਿੰਨੇ। ਆਹ ਦੇਖੋ ਜੀ ਡਿਜ਼ਾਈਨ, ਆਹ ਦੇਖੋ, ਤੁਹਾਨੂੰ ਮਿਲੇਗਾ 25 30 ਡਿਜ਼ਾਈਨ ਇਹਦੇ 'ਚ, ਮਤਲਬ 5000 ਪੀਸ ਆਪਣੇ ਕੋਲ ਬਣਿਆ ਪਿਆ ਇਹਦੇ ਇਸ ਟਾਈਮ ਇਹਦੇ ਨਾਲ ਦਾ, ਅੰਦਰ ਬਥੇਰਾ ਮਾਲ ਪਿਆ ਇਹਦੇ ਨਾਲ ਦਾ।
ਠੀਕ ਹੈ ਜੀ।
ਠੀਕ ਹੈ।
ਬਹੁਤ ਜ਼ਿਆਦਾ ਡਿਜ਼ਾਈਨ ਨੇ ਚ, ਕਲਰਿੰਗ ਬਹੁਤ ਜ਼ਿਆਦਾ ਹੈ। ਬਾਕੀ ਜੀ ਆਪਣੇ ਕੋਲੇ ਹੋਰ ਚਾਦਰਾਂ ਸਾਰੀਆਂ, ਜਿਵੇਂ ਆਹ ਚਾਦਰਾਂ ਡਬਲ ਬੈੱਡ ਦੀ, ਹੱਥ ਲਾਓ ਜੀ ਕੱਪੜਾ ਦੇਖੋ,
ਪਿਓਰ ਕਾਟਨ ਹੈ ਇਹ।
ਦੇਖੋ ਜੀ ਕੱਪੜਾ, ਸਾਈਜ਼ ਪੂਰਾ ਜੀ, 24 ਡਿਜ਼ਾਈਨ ਨੇ ਜੀ, 24 ਦੇ 24 ਡਿਜ਼ਾਈਨ ਹੈ, ਜਮਾ ਸਿਰੇ ਦੇ ਨਹੀਂ, ਜਮਾ ਇੱਕ ਨੰਬਰ। ਦੋ ਸਰਾਣੇ ਕਵਰ ਨੇ ਫੁੱਲ ਸਾਈਜ਼ ਦੇ ਨਾਲ। 650 ਰੁਪਏ ਰੇਟ ਆ ਬਾਜ਼ਾਰ 'ਚ, ਇਦੋਂ ਘੱਟ ਮਿਲ ਜੇ ਮੈਂ ਜ਼ਿੰਮੇਵਾਰ ਆ। ਆਪਣਾ ਰੇਟ 400 ਰੁਪਏ ਜੀ।
ਠੀਕ ਹੈ ਜੀ।
ਚਾਦਰ ਬਹੁਤ ਸ਼ਾਨਦਾਰ ਚਾਦਰ ਹੈ ਜੀ। ਅੱਜ ਸੋਨੇ ਵੀਰ ਜੀ ਕੋਈ ਕੰਧਾਂ ਤੇ ਘਾਹ ਲਾਣਾ ਹੈ, ਕੋਈ ਗੁਰਦੁਆਰਿਆਂ ਵਾਸਤੇ ਤੁਹਾਨੂੰ ਮੈਟ ਲੈਣਾ ਹੈ, ਆਪਣੇ ਕੋਲ ਜੀ ਹੋਲਸੇਲ ਰੇਟ ਤੇ ਗੁਰਦੁਆਰਿਆਂ ਵਾਸਤੇ, ਘਰਾਂ ਵਾਸਤੇ, ਮੰਦਰਾਂ ਵਾਸਤੇ ਹੋਲਸੇਲ ਰੇਟ ਤੇ ਮਾਲ ਮਿਲੂਗਾ ਤੁਹਾਨੂੰ ਸਾਰਾ ਜੀ, ਡਿਸਕਾਊਂਟ ਰੇਟ ਤੇ ਮਾਲ ਮਿਲੂਗਾ ਸਾਰਾ। ਆਹ ਦੇਖੋ ਜੀ, ਜਿਸ ਤਰ੍ਹਾਂ ਦੇ ਮਰਜ਼ੀ ਮੈਟ, PVC ਫਰਸ਼ ਲਾਣੇ ਆ ਤੁਹਾਨੇ, ਦੇਖੋ ਅੰਦਰ ਸਾਰੇ ਮੈਟ ਆ, ਗਲੀਚੇ ਸਾਰੇ ਹੋਲਸੇਲ ਦੇ ਵਿੱਚ।
ਹਾਂ, ਕਾਰਪੇਟ ਨਾ
ਆ ਦੇਖੋ ਸਾਰੇ ਗੱਡੀਆਂ 'ਚ ਵਿਛਾਉਣ ਵਾਲੇ ਮੈਟ, ਪਾਇਦਾਨ ਲਾਣੇ ਆ ਆਪਾਂ ਨੇ, ਵਧੀਆ ਗਲੀਚੇ ਲਾਣੇ ਆ, ਜਿਸ ਤਰ੍ਹਾਂ ਦੀ ਮਰਜ਼ੀ ਦੇਖੋ। ਆ ਦੇਖੋ ਜੀ,
ਬਹੁਤ ਸੋਹਣੀ ਹੈ ਜੀ ਕੁਆਲਿਟੀ ਸਾਰੇ।
ਸਸਤੇ ਤੋਂ ਸਸਤੇ, ਮਹਿੰਗੇ ਤੋਂ ਮਹਿੰਗੇ ਮੈਟ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲਣਗੇ ਸਾਰੇ ਜੀ। ਆ ਜਾਓ, ਕਿੱਥੇ ਨੇ ਸੀ ਕਮਲ ਬਿੱਲਿਆ? ਆ ਸੈੱਟ ਹੈ ਵੀਰ ਜੀ ਪੂਰਾ ਟੌਪ ਦਾ ਆਪਣੀ। ਆ ਦੇਖੋ ਜੀ, ਇਹ ਗੁਲਮੋਹਰ ਕੰਪਨੀ ਦਾ ਸੈੱਟ ਹੈ ਵੀਰ ਜੀ,
ਦਿਖਾਓ।
ਗੁਲਮੋਹਰ ਕੰਪਨੀ ਦਾ ਸੈੱਟ ਹੈ ਪਾਰਕਰ।
ਪਾਰਕ।
ਆ ਦੇਖੋ, ਕੋਈ ਇਸ ਤਰ੍ਹਾਂ ਨਹੀਂ ਵੀ ਆਪਦਾ ਰੇਟ ਲਾਇਆ ਹੈ ਸਾਨੇ। ਇਹ ਆ ਦੇਖੋ ਧਿਆਨ ਨਾਲ, ਆਹ ਦੇਖੋ ਜੀ, ਕੰਪਨੀ ਦਾ ਰੇਟ ਹੈ ਇਹਦੇ ਉੱਪਰ ਜੀ, ਕਿੱਥੇ ਵਗ ਗਿਆ?
ਹਾਂ ਠੀਕ ਹੈ।
ਆ ਸੀਗਾ, ਆ ਸੀ, ਆ ਸੀ, 5699 ਰੁਪਏ ਜੀ।
99 ਰੁਪਏ। ਠੀਕ ਹੈ।
ਬਕਾਇਦਾ ਬਾਰ ਕੋਡ ਲੱਗਿਆ ਹੋਇਆ ਜੀ। ਇਹ ਜੀ ਇੱਕ ਤਾਂ ਕੰਬਲ ਹੈ ਜੀ, ਬਹੁਤ ਭਾਰੀ।
ਅੱਛਾ ਜੀ।
ਆਹ ਦੇਖੋ, ਇੱਕ ਚਾਦਰ ਹੈ ਜੀ, ਇਹ ਕਿੰਗ ਸਾਈਜ਼ ਹੈ ਜੀ, ਇਹ ਕਿੰਗ ਸਾਈਜ਼
ਬੈੱਡ ਸ਼ੀਟ ਹੋਊਗੀ ਨਾਲ। ਹੂੰ।
ਅੱਛਾ ਜੀ।
ਬੈੱਡ ਸ਼ੀਟ ਹੈ। ਦੇਖੋ ਕੰਬਲ ਕਿੱਡਾ ਭਾਰੀ ਹੈ ਇਹਦੇ ਨਾਲ। ਆਹ ਚਾਦਰ ਹੈ ਜੀ, ਆਹ ਕੰਬਲ ਹੈ। ਇਹ ਕੰਬਲ ਦਾ ਫਾਇਦਾ ਇਹ ਹੈ ਜੀ ਕਿ ਤਾਂ ਪੂਰੀ ਸਰਦੀ ਦਾ ਚੀਜ਼ ਹੈ ਵਧੀਆ ਇਹ।
ਠੀਕ ਹੈ ਜੀ।
ਆਹ ਦੇਖੋ, ਪੂਰੀ ਸਰਦੀ ਦੀ ਚੀਜ਼ ਹੈ ਇਹ। ਇਹਦਾ ਫਾਇਦਾ ਇਹ ਹੈ ਵੀ ਆਪਾਂ ਇਹਨੂੰ ਉੱਪਰ ਵੀ ਲੈ ਸਕਦੇ ਹਾਂ। ਇਹ 40% ਲੈਸ ਹੈ ਜੀ, ਜੋ ਰੇਟ ਲਿਖਿਆ ਕੰਪਨੀ ਦਾ, 40% ਤੁਹਾਨੂੰ ਲੈਸ ਤੇ ਮਾਲ ਮਿਲੂਗਾ ਸਾਰਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਨਾ ਜੀ ਬਹੁਤ ਵਧੀਆ ਹੈ ਜੀ, ਬਹੁਤ ਵਧੀਆ।
ਠੀਕ ਹੈ ਜੀ।
ਏਸੀ ਕੰਬਲ ਲਿਆ, ਏਸੀ ਕੰਬਲ ਲਿਆ, ਏਸੀ ਕੰਬਲ। ਆਹ ਦੇਖੋ ਜੀ, ਆਹ ਗਲਾਫ ਨੇ ਆਪਣੇ ਕੋਲ ਜੀ, ਰਜ਼ਾਈਆਂ ਦੇ, ਡਬਲ ਬੈੱਡ ਦੇ, ਸਿੰਗਲ ਬੈੱਡ ਦੇ।
ਅੱਛਾ ਜੀ।
ਦੇਖੋ ਜੀ, ਪੂਰਾ ਸਾਈਜ਼ ਸਿਗਨੇਚਰ ਕੰਪਨੀ ਦੇ ਗਲਾਫ ਨੇ ਤੇ ਡ੍ਰੀਮ ਦੇ ਗਲਾਫ ਨੇ ਜੀ ਆਪਣੇ ਕੋਲ, ਰਾੜ ਨੇ, ਸਾਰੇ ਨੇ ਜੀ।
ਇਹ ਛਾੜ ਨੇ ਜੀ ਰਜਾਈਆਂ ਦੇ? ਹੂੰ ਹੂੰ।
ਹਾਂ, ਇਹ ਤਾਂ ਜੀ 700, 800, 900, ਪਤਾ ਨਹੀਂ ਲੋਕ ਕੀ ਕਰਦੇ ਨੇ ਕੀ ਨਾ। ਆਪਣਾ ਰੇਟ ਡਬਲ ਬੈੱਡ ਦਾ 500 ਰੁਪਏ ਦਾ ਜੀ।
500 ਰੁਪਏ ਜੀ।
ਹਾਂ, ਜਿੱਪ ਲੱਗੀ ਹੋਈ, ਪੂਰਾ ਗਰਮ ਗਲਾਫ ਹੈ ਵਧੀਆ।
ਠੀਕ ਹੈ ਜੀ।
ਸਿੰਗਲ ਜੋੜਾ ਲਓਗੇ 700 ਰੁਪਏ ਦੇ ਨਾਲ ਦਾ ਜੀ।
ਠੀਕ ਹੈ।
ਏਸੀ ਕੰਬਲ ਲਿਆ ਬੇਟੇ ਵਧੀਆ ਜਿਹਾ। ਆਹ ਲਓ ਜੀ, ਇਹ ਏਸੀ ਕੰਬਲ ਨੇ ਜੀ। ਦੇਖੋ ਚੀਜ਼, ਦੇਖੋ ਜੀ
ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਹੈ ਤਾਂ।
ਕਿੰਨੀ ਸ਼ਾਨਦਾਰ ਚੀਜ਼ ਹੈ ਜੀ।
ਹੂੰ।
ਇਹ ਜੀ ਸਪੈਕਟਰ ਦਾ ਮਾਲ ਹੈ, ਸੁਪਰ ਵੀ ਦਾ, ਬਹੁਤ ਸ਼ਾਨਦਾਰ ਚੀਜ਼ ਹੈ। ਬੈੱਡ ਡੌਗ ਦਾ ਕਿੰਨਾ ਰੇਟ ਹੈ ਇਹਦਾ ਦਿਖਾਈ, MRP ਕਿੰਨੀ ਹੈ ਇਹਦੇ ਉੱਪਰ? ਬੰਦ ਪੀਸ ਦੇਗਾ। ਆ ਲਓ ਜੀ, ਡਬਲ ਬੈੱਡ ਦਾ ਪੀਸ ਹੈ ਵੀਰ ਜੀ, 1199 ਰੁਪਏ ਦੀ MRP ਹੈ।
ਅੱਛਾ ਜੀ।
ਆ ਪੜ੍ਹ ਲਓ ਤੁਸੀਂ
ਇਹ ਕੀ ਰੇਟ ਪਊਗਾ ਜੀ?
ਜੀ। ਇਹ ਚੋਂ ਵੱਧ ਤੋਂ ਵੱਧ ਤੁਹਾਨੂੰ ਅਸੀਂ ਲੈਸ ਕਰਦੇ ਹਾਂ 10%।
10।
ਜੇ ਤੁਹਾਡੀ ਸਾਡੇ ਨਾਲ ਲਿਆ ਆ, ਤੁਹਾਨੂੰ 1000 ਰੁਪਏ ਦਾ ਲਾ ਸਕਦੇ ਹਾਂ, ਇਦੋਂ ਘੱਟ ਨਹੀਂ ਲਾ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਤੁਹਾਨੂੰ ਅਸੀਂ ਉਰੇ ਦੇਵਾਂਗੇ ਜੀ 1200 ਰੁਪਏ ਦੇ ਦੋ, ਇੱਕ ਨਾਲ ਇੱਕ ਫ੍ਰੀ।
12।
600 ਦਾ
ਠੀਕ ਹੈ ਜੀ।
600
ਪੈ ਗਿਆ ਜੀ ਇੱਕ।
600।
ਦਾ ਕੰਬਲ ਪਿਆ ਡਬਲ ਬੈੱਡ ਦਾ ਜੀ।
ਠੀਕ ਹੈ ਜੀ।
ਸਿੰਗਲ ਪੈ ਗਿਆ ਤੁਹਾਨੂੰ ਵੀਰ ਜੀ ਦਾ 900 ਰੁਪਏ ਜੋੜਾ ਜੀ।
ਠੀਕ ਹੈ ਜੀ।
ਇਹ ਤੋਂ ਸਸਤਾ ਨਹੀਂ ਕਿਤੇ ਮਿਲ ਸਕਦਾ, ਫੁੱਲ ਗਰੰਟੀ ਹੈ ਆਪਣੀ।
ਨਾ, ਸਹੀ ਗੱਲ ਹੈ ਜੀ।
ਇਹ ਬਾਈ ਬਸ ਇੱਕ ਇਹਨੂੰ ਸ਼ੋਰੂਮ ਬਣਾਉਣਾ ਵਧੀਆ ਤਰੀਕੇ, ਨਵੇਂ ਤਰੀਕੇ ਨਾਲ, ਵੀ ਸਾਰਾ ਮਾਲ ਆਪਾਂ ਡਿਸਕੰਟੀਨਿਊ ਕਰਨਾ ਇਹਨੂੰ, ਬਸ ਨਿਬੇੜਨਾ ਕੰਮ
ਠੀਕ ਹੈ ਜੀ।
ਬਸ ਜੀ ਕਰੋ ਫਿਰ
ਨੂੰ,
ਠੀਕ ਹੈ ਜੀ।
ਜਲਦੀ ਜਲਦੀ ਲਾਓ ਸੇਲ।
ਠੀਕ ਹੈ ਨਾ ਜੀ। ਬਾਕੀ ਗੱਦੇ ਲੈਣੇ ਆ, ਮੈਟ ਲੈਣੇ ਆ, ਸੋਨੇ ਫੁੱਲ ਸਟਾਕ ਪਿਆ ਆਪਣੇ ਕੋਲ ਮਾਲ ਦਾ ਜੀ, ਪੂਰਾ ਸਟਾਕ ਹੈ ਜੀ।
ਠੀਕ ਹੈ ਜੀ।
ਦੇਖੋ ਮਾਲ ਦਾ ਪੂਰਾ ਸਟਾਕ ਹੈ। ਆਹ ਚਾਦਰ ਉਹੀ ਹੈ ਗੈਲੈਕਸੀ ਵਾਲੀ,
ਹਾਂਜੀ ਹਾਂਜੀ।
ਠੀਕ ਹੈ ਜੀ।
450 ਰੁਪਏ ਦੀ ਜੀ। ਬਹੁਤ ਜ਼ਿਆਦਾ ਰੰਗ ਡਿਜ਼ਾਈਨ ਇੱਕ। ਆਹ ਦੇਖੋ ਜੀ, ਕੰਪਨੀ ਜੋ ਆਪਣੀ ਸਿੱਧੀ ਪੈਕਿੰਗ ਹੋ ਕੇ ਆਉਂਦੀ ਹੈ ਮਾਲ ਦੀ ਜੀ। ਐਵੇਂ ਨਹੀਂ ਹੈਗਾ ਵੀ ਤੁਹਾਨੂੰ ਵੀ ਅਸੀਂ ਕੋਈ ਸਵਦੇਸ਼ੀ ਲਿਖਿਆ ਹੋਇਆ। ਪਰ ਦੇਖੋ, ਪੜ੍ਹ ਲਓ ਬੰਦ ਡੱਬੇ ਦੇ ਉੱਪਰ। ਆਹ ਦੇਖੋ ਡਿਜ਼ਾਈਨ ਦੇਖੋ ਜੀ, ਆਹ ਦੇਖੋ ਜੀ, 25 25 ਇਕੱਠਾ ਇੱਕ ਨਾਲ ਦੇ ਮਾਲ ਦੇ ਉੱਤਰਦੀ ਆਪਣੇ ਕੋਲੇ ਜੀ।
ਨਾ ਜੀ ਬਹੁਤ ਸੋਹਣੇ ਨੇ ਡਿਜ਼ਾਈਨ ਤਾਂ ਫਿਰ
ਆਹ ਸੈੱਟ ਪਏ ਨੇ ਜੀ, ਪੂਰੇ ਡੱਬੇ ਬੰਦ ਬਾਹਰ ਕਰਦੇ ਜੀ। ਬਾਕੀ ਕਿਸੇ ਨੇ ਖਿੱਚਣ ਵਾਲੇ ਪਰਦੇ ਲੈਣੇ ਆ ਜੀ, ਖਿੱਚਣ ਵਾਲੇ ਪਰਦੇ ਹੁੰਦੇ ਆ, ਬਲਾਈਂਡ ਬੋਲਦੇ ਆ ਆਪਾਂ ਉਹਨੂੰ।
ਹਾਂਜੀ ਹਾਂਜੀ।
ਕੋਠੀਆਂ 'ਚ ਵਧੀਆ ਪਰਦੇ ਲਵਾਉਣੇ ਆ, ਜਿਹੇ ਜਿਹੇ ਮਰਜ਼ੀ ਪਰਦੇ ਲਾਉਂਦੇ ਆਪਾਂ, ਵਧੀਆ ਤੋਂ ਵਧੀਆ ਪਰਦੇ।
ਠੀਕ ਹੈ ਜੀ।
ਠੀਕ ਹੈ ਨਾ ਜੀ। ਸਾਰਾ ਹੋਲਸੇਲ ਦਾ ਕੰਮ ਹੈ ਸਾਰਾ ਆਪਣਾ। ਮੈਟ ਮੂਟ 'ਚ ਗੁਰਦੁਆਰਿਆਂ ਵਾਲੇ, ਘਰਾਂ ਵਾਲੇ, ਜਿਹੇ ਜਿਹੇ ਮਰਜ਼ੀ ਮੈਟ ਲਓ ਆਪਣੇ ਤੋਂ ਜੀ।
ਬਸ ਫਿਰ ਜੀ ਜਲਦੀ ਜਲਦੀ ਕਰੋ ਸ਼ੁਰੂਆਤ ਸੇਲ ਦੀ।
ਬਾਜੀ ਆਪਣੀ ਸੇਲ ਬੁੱਧਵਾਰ ਤੋਂ ਸ਼ੁਰੂ ਹੈ ਸੇਲ ਆਪਣੀ ਜੀ।
ਠੀਕ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਬੁੱਧਵਾਰ ਤੋਂ। ਬੁੱਧਵਾਰ ਦੀ ਕਿੰਨੀ ਤਰੀਕ ਹੈ?
ਅੱਜ 9 ਤਰੀਕ, ਅੱਜ 10, ਅੱਜ 11, 12, 13, 13 ਤਰੀਕ ਤੋਂ ਸੇਲ ਸ਼ੁਰੂ ਆਪਣੀ ਜੀ।
9 10 ਜੀ, 10, 13 ਤਰੀਕ ਤੋਂ।
ਚਲੋ ਜੀ।
ਹਾਂਜੀ, ਸਾਰੀਆਂ ਮਾਤਾ ਭੈਣਾਂ ਨੂੰ ਬੇਨਤੀ ਹੈ ਵੀ ਜੇ ਕੌਡੀਆਂ ਦੇ ਭਾਅ ਮਾਲ ਮਿਲ ਰਿਹਾ, ਸੇਵਾ ਦਾ ਮੌਕਾ ਜ਼ਰੂਰ ਦਿਓ। ਬਰੇਟਾ ਮੰਡੀ।
ਬਰੇਟੇ ਜੀ ਆਪਣਾ ਗੀਤਾ ਭਵਨ ਨੇੜੇ ਹੈ ਉਰੇ, ਪੁਰਾਣਾ DAV school ਨੇੜੇ ਹੈ, ਮੁਨਸਿਪਲ ਕਮੇਟੀ ਵਾਲੀ ਕਲੋਨੀ ਹੈ ਜੀ ਇਹ, ਜੱਗੂ ਦੀ ਫੈਕਟਰੀ, ASHU handloom, ਜਿਹਨੂੰ ਮਰਜ਼ੀ ਪੁੱਛ ਲਓ ਜੀ।
ਠੀਕ ਹੈ,
ਬਹੁਤ ਹੀ ਜੈਨੂਇਨ ਪ੍ਰਾਈਸ ਮਿਲਣਗੇ, ਬਹੁਤ ਹੀ ਧਮਾਕਾ ਕਹਿੰਦੇ ਨਹੀਂ ਹੁੰਦੇ ਧਮਾਕਾ, ਉਹ ਚੀਜ਼ ਹੈ ਇੱਥੇ ਤੁਹਾਨੂੰ ਮਿਲੂਗੀ ਹਰ ਇੱਕ ਚੀਜ਼।
ਠੀਕ ਹੈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।